ਇੱਥੇ ਕਈ ਅਜਿਹੇ ਅਨਸਰ ਹੁੰਦੇ ਆ ਵੀ ਕਈ ਤਾਂ ਬਾਣਾ ਪਾ ਕੇ ਜਿਹੜੀਆਂ ਭੰਗ ਦੀਆਂ ਟਿੱਕੀਆਂ ਜਾਂ ਪਾਪੜ ਵੇਚਦੇ ਪਏ ਨੇ।
ਤੇ ਆਪਾਂ ਸਮਝਦੇ ਹਾਂ ਕਿ ਮਹਾਰਾਜ ਆਪਣੇ ਬਾਣੇ ਨੂੰ ਇੰਨਾ ਨੀਵਾਂ ਕਿੱਥੇ ਕਰਨ ਦੇਣਗੇ, ਜਿੱਦਾਂ ਕਿ ਅਸੀਂ ਅੱਜ ਉਹ ਲੋਕ ਜਿਹੜੇ ਆਪਣੇ ਰੋਟੀਆਂ ਕਾਰਨ ਪੂਰੇ ਤਾਲ। ਮਹਾਰਾਜ ਦੇ ਬਾਣਾ ਇਹ ਸੋਲਾਂ ਤੇ ਨਹੀਂ ਚੱਲਿਆ ਕਦੀ ਵੀ। ਮਹਾਰਾਜ ਦਾ ਬਾਣਾ ਇਸ ਕਰਕੇ ਮਹਾਰਾਜ ਨੇ ਤਿਆਰ ਬਰ ਤਿਆਰ ਕੀਤਾ ਸੀ ਕਿ ਇਸ ਚੀਜ਼ ਨੂੰ ਵੇਖ ਕੇ ਕਈਆਂ ਦੀ ਭੁੱਖ ਮਿਟੇ।
ਲੰਗਰ ਦੇ ਵਿੱਚ ਮਰਿਆਦਾ ਵੀ ਕਈ ਤਰੀਕੇ ਦੇ ਨਾਲ ਭੰਗ ਹੁੰਦੀ ਹੈ। ਕਈ ਅਜਿਹੇ ਲੰਗਰ ਨੇ ਜਿੱਥੇ ਤਾਂ ਕਈਆਂ ਨੇ ਸਿਰ ਵੀ ਨਹੀਂ ਕੱਜ ਕੇ ਲੰਗਰ ਬਣਾਉਂਦੇ ਜਾਂ ਛਕਾਉਂਦੇ।
ਜਿਹੜੇ ਦੋ ਬਾਟੇ ਨੇ ਉਹਦਾ ਕਾਰਨ ਦੱਸਿਆ ਨਹੀਂ ਜਾ ਰਿਹਾ ਵੀ ਕਾਰਨ ਕੀ ਆ ਪਿੱਛੇ। ਵੇਖੋ, ਮੈਂ ਜਾਤ ਪਾਤ ਦੇ ਆਧਾਰ ਤੇ ਦੋ ਬਾਟੇ ਦੀ ਗੱਲ ਨਹੀਂ ਕਰਦਾ, ਬਾਟਾ ਇੱਕ ਹੀ ਹੈ ਗੁਰੂ ਨਾਨਕ ਦਾ, ਨਾ ਉਹ ਦੋ ਹੋਇਆ ਤੇ ਨਾ ਹੋ ਸਕਦਾ। ਹੁਣ ਇਹਦੇ 'ਚ ਆਪਾਂ ਸਮਝਦੇ ਹਾਂ ਕਿ ਜਿਵੇਂ ਦੀ ਜਿਹਦੀ ਬਿਰਤੀ ਹੈ ਉਹਦੇ ਨਾਲ ਖੜ੍ਹ ਕੇ ਖਾਓਗੇ ਤੇ ਉੱਦਾਂ ਦੀ ਆਪਣੀ ਬਿਰਤੀ ਹੋ ਜਾਂਦੀ ਹੈ। ਮਹਾਰਾਜ ਨੇ ਜਿਸ ਤਰ੍ਹਾਂ ਸਮਝਾਇਆ, ਖਾਲਸੇ ਦੇ ਵਿੱਚ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਨਾ, ਉਹ ਮਾੜੀ ਪੈਦਾ ਹੋਏਗੀ। ਉਹਨਾਂ ਦੀ ਸੋਚ ਵੀ ਇੱਦਾਂ ਦੀ ਹੋਏਗੀ ਕਿ ਜਿਹੜੇ ਖਾਲਸੇ ਨੇ ਉਹ ਇੱਦਾਂ ਦੇ ਹੀ ਨੇ। ਕਿੰਨੇ ਲੰਗਰ ਲੱਗਣੇ ਆ, ਉੱਥੇ ਕੋਈ ਮਰਜ਼ਾਦਾ ਨਹੀਂ ਹੋਣੀ। ਕੋਈ ਮੋਨਾ ਬੰਦਾ ਬਣਾ ਰਿਹਾ, ਕੋਈ ਤਮਾਕੂ ਵਾਲਾ ਬਣਾ ਰਿਹਾ, ਇਹ ਕੌਣ ਦੇਖ ਰਿਹਾ?
ਪੁਰਾਤਨ ਸਮੇਂ ਦੇ ਵਿੱਚ ਨਾ ਇੱਕ ਕਿਤਾਬ ਦੇ ਵਿੱਚ ਲਿਖਿਆ ਗਿਆ ਸੀਗਾ ਵੀ ਜਦੋਂ ਕੋਈ ਸ਼ਹੀਦੀ ਜੋੜ ਮੇਲ ਤੇ ਆਉਂਦਾ ਸੀ ਨਾ, ਤਾਂ ਮਹਾਰਾਜ ਦੇ ਹੁਕਮਾਂ ਦੇ ਮਤਲਬ ਮੁਤਾਬਕ ਉਹ ਇੱਥੋਂ ਕੋਈ ਜਾਂ ਤਾਂ ਡਲਾ ਜਾਂ ਕੋਈ ਮਿੱਟੀ ਚੱਕ ਕੇ ਕਹਿੰਦੇ ਲੈ ਕੇ ਜਾਂਦੇ ਸੀਗੇ ਤੇ ਮਤਲਬ ਬਾਹਰ ਜਾਂਦੇ ਸੀਗੇ, ਕੋਈ ਸੁੱਟ ਕੇ ਆਉਂਦੇ ਸੀਗੇ। ਤੇ ਉਹ ਕਈ ਲੋਕ ਇੱਥੇ ਕਹਿੰਦੇ ਆ ਕੇ ਸੱਚਮੁੱਚ ਦੇ ਵਿੱਚ ਆਪਣੇ ਅੱਖਾਂ ਨਮ ਕਰਕੇ ਜਾਂਦੇ ਹੁੰਦੇ ਸੀਗੇ, ਪਰ ਹੁਣ ਟਰੈਕਟਰਾਂ ਟਰਾਲੀਆਂ ਦੇ ਉੱਤੇ ਗਾਣੇ ਲਾ ਕੇ ਲੋਕ ਆਉਂਦੇ ਨੇ।
ਕਲਗੀਧਰ ਪਾਤਸ਼ਾਹ ਜੀ ਦੇ ਫਰਜ਼ੰਦਾਂ ਦਾ ਜਿਹੜਾ ਲੇਖਾ ਆ, ਉਹਨੂੰ ਆਪਾਂ ਸਾਰੀ ਜ਼ਿੰਦਗੀ ਦੇ ਤੇ ਨਹੀਂ ਸਕਦੇ, ਪਰ ਉਹਨੂੰ ਸਿਜਦਾ ਕਰਨ ਆਉਂਦੇ ਆ। ਤੇ ਸਿਜਦਾ ਕਰਨ ਆਉਂਦੇ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਨਿਮਾਣੇ ਹੋ ਕੇ ਆਈਏ। ਜਦੋਂ ਨੀਵੇਂ ਹੋ ਕੇ ਆਓਗੇ ਨਾ, ਤੁਹਾਡੇ ਲੰਗਰ ਲਾਏ ਪ੍ਰਵਾਨ ਨੇ, ਤੁਹਾਡੀ ਇੱਥੇ ਸੇਵਾ ਕੀਤੀ ਪ੍ਰਵਾਨ ਹੈ। ਬਾਬਾ ਫਤਿਹ ਸਿੰਘ ਜੀ ਨੂੰ ਸਿਜਦਾ ਕਿਵੇਂ ਕਰਾਂਗੇ? ਨੀਵੇਂ ਹੋਵਾਂਗੇ ਨਾ, ਚੜ੍ਹਦੀ ਕਲਾ 'ਚ ਰਹਾਂਗੇ ਨਾ, ਤੇ ਫਿਰ ਜਦੋਂ ਚੜ੍ਹਦੀ ਕਲਾ 'ਚ ਆਵਾਂਗੇ, ਚੰਗੇ ਗੁਰਸਿੱਖ ਜਿਹੜੇ ਨੇ ਉਹ ਲੋਪ ਹੋ ਗਏ ਨੇ।
ਬਹੁਤ ਸਮਾਂ ਪਹਿਲਾਂ ਇੱਕ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਨੋਟਿਸ ਆਇਆ ਸੀਗਾ ਵੀ ਗੁਰੂ ਘਰਾਂ ਦੇ ਵਿੱਚ ਚਾਹ ਨਹੀਂ ਹੋਣੀ ਚਾਹੀਦੀ, ਪਰ ਉਹ ਵਿੱਚ ਹੀ ਕਿਤੇ ਉਹ ਹੁਕਮਨਾਮਾ ਰੁਲ ਕੇ ਰਹਿ ਗਿਆ।
ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਕਾਰ ਸੇਵਾ ਵਾਲੇ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ ਲੰਗਰਾਂ 'ਚ ਚਾਹ ਚਲਾ ਰਹੀਆਂ ਨੇ, ਚਾਹੇ ਉਹ ਐਸ ਐਸ ਜੀ ਪੀ ਸੀ ਹੈ, ਪਹਿਲਾਂ ਚਾਹ ਤੇ ਕੰਟਰੋਲ ਆਪ ਕਰੋ।
ਇਹ ਅੱਜ ਕੱਲ੍ਹ ਬੜੀ ਗੱਲ ਉੱਠਦੀ, ਜਿੱਦਾਂ ਟਕਸਾਲ ਵਾਲਿਆਂ ਦਾ ਨਿਹੰਗ ਸਿੰਘ ਜਥੇਬੰਦੀਆਂ ਨਾਲ ਨਹੀਂ ਬਣਦੀ ਹੈਗੀ, ਤੇ ਨਿਹੰਗ ਸਿੰਘ ਜਥੇਬੰਦੀਆਂ ਦੀ ਜਾਂ ਹੋਰ ਕਿਸੇ ਨਾਲ ਨਹੀਂ ਬਣਦੀ, ਜਾਂ ਮਿਸ਼ਨਰੀਆਂ ਦੀ ਆਪਸ ਦੇ ਵਿੱਚ ਮਿਲ ਕੇ ਨਹੀਂ ਬੈਠ ਸਕਦੇ।
ਮਹਾਰਾਜਾ ਰਣਜੀਤ ਸਿੰਘ ਨੂੰ ਖਾਲਸੇ ਨੇ, ਬੁੱਢੇ ਦਲ ਨੇ ਰਾਜ ਦਿੱਤਾ ਸੀ, ਅਕਾਲੀ ਫੂਲਾ ਸਿੰਘ ਨੇ ਰਾਜ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਇੱਕ ਚੰਗਾ ਗੁਰਸਿੱਖ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab Today ਚੌਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਸੋ ਇਸ ਵਕਤ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ। ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਅਕੈਡਮੀ ਆ ਬਾਬਾ ਕਰਮ ਸਿੰਘ ਜੀ ਜੰਡਿਆਲੇ ਵਾਲੇ, ਉਹਨਾਂ ਦੇ ਕੋਲ ਅਸੀਂ ਪਹੁੰਚੇ, ਬਾਬਾ ਸੁਖਚੈਨ ਸਿੰਘ ਜੀ ਦੇ ਕੋਲ। ਸੋ ਆਪਾਂ ਬਚਨ ਕਰਨ ਲੱਗੇ ਹਾਂ ਉਹਨਾਂ ਦੇ ਨਾਲ। ਸੋ ਆਪਾਂ ਵਿਚਾਰ ਕਰਾਂਗੇ ਕਿ ਸ਼ਹੀਦੀ ਜੋੜ ਮੇਲ ਦੇ ਵਿੱਚ ਲੰਗਰਾਂ ਬਾਰੇ ਅਤੇ ਹੋਰ ਕਈ ਚੀਜ਼ਾਂ ਦੇ ਬਾਰੇ ਵਿਚਾਰ ਕਰਾਂਗੇ। ਅਸੀਂ ਬਾਬਾ ਜੀ ਦਾ ਆਪਣੇ ਚੈਨਲ ਦੇ ਉੱਤੇ ਸਵਾਗਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਚੈਨਲ ਨੂੰ ਸਮਾਂ ਦੇਣ ਦੇ ਲਈ। ਸੋ ਬਾਬਾ ਜੀ, ਜਿਵੇਂ ਤੁਸੀਂ ਬਾਣੇ ਦੇ ਬਾਰੇ ਦੱਸਿਆ ਆ, ਹੁਣ ਇਸ ਵਕਤ ਜਿੱਦਾਂ ਸ਼ਹੀਦੀ ਜੋੜ ਮੇਲ ਦਾ ਸਮਾਂ ਚੱਲਦਾ ਪਿਆ ਆ, ਇੱਥੇ ਕਈ ਅਜਿਹੇ ਅਨਸਰ ਹੁੰਦੇ ਆ ਵੀ ਕਈ ਤਾਂ ਬਾਣਾ ਪਾ ਕੇ ਜਿਹੜੀਆਂ ਭੰਗ ਦੀਆਂ ਟਿੱਕੀਆਂ ਜਾਂ ਪਾਪੜ ਵੇਚਦੇ ਪਏ ਨੇ, ਕਈ ਬਾਣਾ ਪਾ ਕੇ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਜਾਂ ਹੁਣ ਰੀਸੈਂਟਲੀ ਇੱਕ ਖਬਰ ਆਈ ਆ ਵੀ ਲੁੱਟਾਂ ਖੋਹਾਂ ਵੀ ਕਰਦੇ ਆ, ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰਾ ਜਿਹੜਾ ਵਿਚਾਰ ਹੈ ਨਾ, ਅਸਲ ਦੇ ਵਿੱਚ ਇਹ ਹੈ ਕਿ ਪਹਿਲੀ ਗੱਲ ਤਾਂ ਮਹਾਰਾਜ ਨੇ ਜਿਹੜਾ ਬਾਣੇ ਵਾਲਾ ਹੈ ਨਾ, ਉਹ ਇੰਨਾ ਕਮਜ਼ੋਰ ਨਹੀਂ ਹੈ ਕਿ ਉਹਨੂੰ ਅੱਜ ਦੁਕਾਨਾਂ ਲਾਉਣੀਆਂ ਪੈਣ। ਜਿਹੜਾ ਕਮਜ਼ੋਰ ਹੈ ਉਹ ਅਸਲ ਦੇ ਵਿੱਚ ਉਹਨੇ ਬਾਣੀ ਨਹੀਂ ਪੜ੍ਹੀ। ਜਦੋਂ ਬਾਣੀ ਪੜ੍ਹੇਗਾ ਨਾ ਤੇ ਮਹਾਰਾਜ ਨੇ, ਕਿਉਂਕਿ ਇਹ ਮਹਾਰਾਜ ਦਾ ਕਲਗੀਧਰ ਪਾਤਸ਼ਾਹ ਦਾ ਬਾਣਾ ਵਾ, ਤੇ ਆਪਾਂ ਸਮਝਦੇ ਹਾਂ ਕਿ ਮਹਾਰਾਜ ਆਪਣੇ ਬਾਣੇ ਨੂੰ ਇੰਨਾ ਨੀਵਾਂ ਕਿੱਥੇ ਕਰਨ ਦੇਣਗੇ, ਜਿੱਦਾਂ ਕਿ ਅਸੀਂ ਅੱਜ ਉਹ ਲੋਕ ਜਿਹੜੇ ਆਪਣੇ ਰੋਟੀਆਂ ਕਾਰਨ ਪੂਰੇ ਤਾਲ ਇੱਕ ਸਮਝੋ ਵੀ ਆਪਣੇ ਪੇਟ ਭਰਨ ਪਿੱਛੇ ਇਹ ਕੰਮ ਕਰ ਰਹੇ ਨੇ। ਮਹਾਰਾਜ ਦੇ ਬਾਣਾ ਇਹ ਸੋਲਾਂ ਤੇ ਨਹੀਂ ਚੱਲਿਆ ਕਦੀ ਵੀ। ਮਹਾਰਾਜ ਦਾ ਬਾਣਾ ਇਸ ਕਰਕੇ ਮਹਾਰਾਜ ਨੇ ਤਿਆਰ ਬਰ ਤਿਆਰ ਕੀਤਾ ਸੀ ਕਿ ਇਸ ਚੀਜ਼ ਨੂੰ ਵੇਖ ਕੇ ਕਈਆਂ ਦੀ ਭੁੱਖ ਮਿਟੇ। ਇਹ ਨਹੀਂ ਹੈ ਕਿ ਅਸੀਂ ਆਪਣੇ ਪੇਟ ਪਿੱਛੇ ਦੁਕਾਨਾਂ ਲਾਈਏ, ਅਸੀਂ ਲੋਕਾਂ ਨੂੰ ਗੁੰਮਰਾਹ ਕਰੀਏ। ਤੇ ਦੂਸਰੀ ਗੱਲ ਤੁਸੀਂ ਗੱਲ ਕੀਤੀ ਵੀ ਸ਼ਸਤਰਧਾਰੀ ਹੋ ਕੇ ਸ਼ਸਤਰ ਦਾ ਵਾਰ ਕਰਨਾ, ਇਹ ਮਹਾਰਾਜ ਨੇ ਕਿਤੇ ਨਹੀਂ ਲਿਖਿਆ ਕਿ ਖਾਲਸਾ ਨੇ ਹੱਥੇ ਤੇ ਵਾਰ ਕਰੇ। ਜੇ ਸਾਨੂੰ ਮਹਾਰਾਜ ਨੇ ਸ਼ਸਤਰ ਦਿੱਤੇ ਨੇ ਨਾ, ਸ਼ਸਤਰ ਦਾ ਦੁਰਉਪਯੋਗ ਕਰਨਾ ਸਾਡੇ ਲਈ ਬਹੁਤ ਗਲਤ ਆ। ਤੇ ਸਾਨੂੰ ਚਾਹੀਦਾ ਵਾ ਕਿ ਬਾਣੇ ਦੇ ਨਾਲ ਸ਼ਸਤਰ ਹਮੇਸ਼ਾ ਸਜੇ ਰਹਿਣ, ਪਰ ਇਹਨਾਂ ਦੇ ਉੱਤੇ ਹੱਥ ਪਾਉਣਾ ਸਾਡੇ ਲਈ ਬਹੁਤ ਵੱਡੀ ਗਲਤੀ ਹੈ। ਜੇ ਕੋਈ ਗਲਤੀ ਕਰਦਾ ਜਾਂ ਕੋਈ ਮਾੜੀ ਚੀਜ਼ ਵਰਤਦਾ ਤੇ ਉਹਨੂੰ ਜ਼ਰੂਰੀ ਹੈ ਪਹਿਲਾਂ ਸਮਝਾਓ, ਜੇ ਨਹੀਂ ਸਮਝਦਾ ਫਿਰ ਡੰਡਾ ਰੱਖੋ ਉਹਨੂੰ ਡੰਡੇ ਨਾਲ। ਦੋ ਡੰਡੇ ਆਪਾਂ ਸਕੂਲਾਂ 'ਚ ਪੜ੍ਹਦੇ ਰਹੇ ਹਾਂ, ਜਦੋਂ ਕੋਈ ਸਟੂਡੈਂਟ ਦੇ ਵਿੱਚ ਕੋਈ ਕਮੀ ਆਉਣੀ ਤਾਂ ਟੀਚਰ ਨੇ ਉਹਦੇ ਡੰਡੇ ਹੱਥਾਂ 'ਤੇ ਲਾਣੇ, ਤਾਂ ਉਹ ਗਲਤੀ ਦਾ ਪ੍ਰਤੀਕ ਸੀਗਾ। ਜੇ ਆਪਾਂ ਸ਼ਸਤਰ ਚੱਕ ਕੇ ਅੱਜ ਸ਼ਸਤਰਾਂ ਦੀ ਦੁਰਵਰਤੋਂ ਕਰਾਂਗੇ, ਫਿਰ ਮਹਾਰਾਜ ਦੇ ਉਲਟ ਚੱਲ ਰਹੇ ਹਾਂ। ਮਹਾਰਾਜ ਨੇ ਇੱਦਾਂ ਨਹੀਂ ਸਾਨੂੰ ਸਿਖਾਇਆ ਸ਼ਸਤਰਾਂ ਦਾ। ਯਹੀ ਹਮਾਰੇ ਪੀਰ, ਇਹਨਾਂ ਦਾ ਸਤਿਕਾਰ ਕਰਨਾ, ਪੂਜਾ ਕਰਨੀ ਹੈ ਇਹਨਾਂ ਦੀ ਤੇ ਇਹਨਾਂ ਨੂੰ ਗਲ ਨਾਲ ਲਾ ਕੇ ਰੱਖਣਾ। ਜਦੋਂ ਸਮਾਂ ਮਾੜਾ ਆਏਗਾ, ਹੁਣ ਸਮਾਂ ਦੇਖੋ ਕੋਈ ਸ਼ਸਤਰ ਨਹੀਂ ਚੱਕ ਕੇ ਸਾਡੇ ਤੇ ਵਾਰ ਕਰ ਰਿਹਾ। ਜਿਹੜਾ ਸਾਡੇ ਤੇ ਵਾਰ ਹੈ ਨਾ, ਉਹ ਸਿਰਫ ਤੇ ਸਿਰਫ ਮੱਤ ਨੂੰ ਗਲਤ ਪਾਸੇ ਲੈ ਜੇ ਲੈ ਕੇ ਜਾਓਗੇ ਤਾਂ ਉਹਨੂੰ ਗਲਤ ਮੱਤ ਨੂੰ ਜਿਹੜੇ ਗਲਤ ਲੋਕ ਨੇ ਉਹ ਛੇਤੀ ਫੜ ਲੈਂਦੇ ਨੇ। ਚੰਗੀ ਮੱਤ ਜਿਹੜੀ ਉਹ ਕਿਸੇ ਕਿਸੇ ਘੱਟ ਲੋਕਾਂ 'ਚ ਹੁੰਦੀ ਹੈ। ਇਸ ਕਰਕੇ ਸਾਨੂੰ ਜ਼ਰੂਰੀ ਹੈ ਕਿ ਅਸੀਂ ਮੱਤ ਦੇ ਅਨੁਸਾਰ, ਬਾਣੀ ਦੇ ਅਨੁਸਾਰ ਸ਼ਸਤਰਾਂ ਦੀ ਪੂਜਾ ਕਰੀਏ, ਇਹਨਾਂ ਨੂੰ ਕਿਸੇ ਗਲਤ ਵਰਤੋਂ 'ਚ ਨਾ ਲਿਆਈਏ।
ਸੋ ਬਾਬਾ ਜੀ, ਜਿਵੇਂ ਸ਼ਹੀਦੀ ਜੋੜ ਮੇਲ ਦੇ ਉੱਤੇ ਲੰਗਰਾਂ ਦੀ ਵੀ ਬੜੀ ਹੁੰਦਾ ਆ ਵੀ ਲੰਗਰ ਹਰ ਤਰੀਕੇ ਦਾ ਲੰਗਰ ਲੱਗਦੇ ਨੇ, ਪਰ ਇੱਥੇ ਲੰਗਰ ਦੇ ਵਿੱਚ ਮਰਿਆਦਾ ਵੀ ਕਈ ਤਰੀਕੇ ਦੇ ਨਾਲ ਭੰਗ ਹੁੰਦੀ ਹੈ। ਕਈ ਅਜਿਹੇ ਲੰਗਰ ਨੇ ਜਿੱਥੇ ਤਾਂ ਕਈਆਂ ਨੇ ਸਿਰ ਵੀ ਨਹੀਂ ਕੱਜ ਕੇ ਲੰਗਰ ਬਣਾਉਂਦੇ ਜਾਂ ਛਕਾਉਂਦੇ, ਤੇ ਕਈਆਂ ਦੇ ਵਿੱਚ ਜੋੜੇ ਪਾਏ ਹੁੰਦੇ ਆ, ਤੇ ਕਈ ਤਾਂ ਅਜਿਹੇ ਲੰਗਰ ਹੁੰਦੇ ਖੜ੍ਹ ਕੇ ਮਤਲਬ ਹਰ ਜਗ੍ਹਾ ਦੇ ਉੱਤੇ ਛਕਾਏ ਜਾਂਦੇ ਨੇ। ਇੱਕ ਤਰ੍ਹਾਂ ਦੇ ਉੱਥੇ ਜੋ ਗੁਰਮਤਿ ਦੀ ਮਰਿਆਦਾ ਆ ਉੱਥੇ ਉਲੰਘਣਾ ਹੁੰਦੀ, ਉਹਨਾਂ ਦੇ ਬਾਰੇ ਤੁਸੀਂ ਕੀ ਆਪਣੇ ਵਿਚਾਰ ਦੇਣਾ?
ਬਾਣੀ ਦੇ ਵਿੱਚ ਪੰਕਤੀ ਹੁੰਦੀ ਹੈ, ਜੈਸਾ ਅੰਨ ਤੈਸਾ ਮਨ। ਕਹਿਣ ਦਾ ਮਤਲਬ ਸਭ ਤੋਂ ਪਹਿਲਾਂ ਵੇਖੋ, ਜਦੋਂ ਸਾਡੇ ਮਨ ਦੇ ਵਿੱਚ ਗੁਰਬਾਣੀ, ਹੁਣ ਅਸੀਂ ਵੀ ਟਕਸਾਲਾਂ 'ਚ ਪੜ੍ਹੇ ਹਾਂ, ਜਥੇਬੰਦੀਆਂ 'ਚ ਰਹੇ ਹਾਂ। ਹੁਣ ਇੱਕ ਗੱਲ ਨਾ ਮੈਂ ਆਪ ਜੀ ਨੂੰ ਕਲੀਅਰ ਕਰ ਦੇਣੀ ਚਾਹੁੰਦਾ ਕਿ ਅੱਜ ਕਈ ਇਹ ਗੱਲ ਜ਼ਿਆਦਾ ਪ੍ਰਚਲਿਤ ਹੈ ਕਿ ਦੋ ਬਾਟੇ,
ਹਾਂਜੀ,
ਜਿਹੜੇ ਦੋ ਬਾਟੇ ਨੇ ਉਹਦਾ ਕਾਰਨ ਦੱਸਿਆ ਨਹੀਂ ਜਾ ਰਿਹਾ ਵੀ ਕਾਰਨ ਕੀ ਆ ਪਿੱਛੇ। ਵੇਖੋ, ਮੈਂ ਜਾਤ ਪਾਤ ਦੇ ਆਧਾਰ ਤੇ ਦੋ ਬਾਟੇ ਦੀ ਗੱਲ ਨਹੀਂ ਕਰਦਾ, ਬਾਟਾ ਇੱਕ ਹੀ ਹੈ ਗੁਰੂ ਨਾਨਕ ਦਾ, ਨਾ ਉਹ ਦੋ ਹੋਇਆ ਤੇ ਨਾ ਹੋ ਸਕਦਾ ਵਾ। ਬਾਟੇ ਦਾ ਮਤਲਬ ਇਹ ਆ, ਜਿਹੜੇ ਪਹਿਲਾਂ ਸਿੰਘ ਸਨ ਹਠੀ ਜਪੀ ਤਪੀ ਹੁੰਦੇ ਹਨ ਤੇ ਉਹਨਾਂ ਦਾ ਪਹਿਰਾ ਬੜਾ ਸ਼ੁੱਧ ਹੁੰਦਾ ਸੀਗਾ। ਉਹ ਅੱਜ ਵੀ ਕੁਛ ਗੁਰਮੁਖ ਗੁਰਮੁਖ ਪਿਆਰੇ ਇੱਦਾਂ ਦੇ ਨੇ ਜਿਹੜੀ ਪੁਰਾਤਨ ਮਰਜ਼ਾਦਾ ਲੈ ਕੇ ਚੱਲੇ ਹੁੰਦੇ ਨੇ, ਤੇ ਉਹ ਨਾ ਉਹਨਾਂ ਲੋਕਾਂ ਤੋਂ ਨਫ਼ਰਤ ਕਰਦੇ ਨੇ ਜਿਹੜੇ ਬਾਹਰੋਂ ਖਾਈ ਜਾਂਦੇ ਨੇ, ਕਦੀ ਕਿਸੇ ਦੁਕਾਨ 'ਤੇ ਖੜ੍ਹ ਕੇ ਖਾ ਲਿਆ, ਕਦੀ ਕਿਸੇ ਕੋਲ ਖੜ੍ਹ ਕੇ ਖਾ ਲਿਆ। ਵੇਖੋ, ਹੁਣ ਇਹਦੇ 'ਚ ਆਪਾਂ ਸਮਝਦੇ ਹਾਂ ਕਿ ਜਿਵੇਂ ਦੀ ਜਿਹਦੀ ਬਿਰਤੀ ਹੈ ਉਹਦੇ ਨਾਲ ਖੜ੍ਹ ਕੇ ਖਾਓਗੇ ਤੇ ਉੱਦਾਂ ਦੀ ਆਪਣੀ ਬਿਰਤੀ ਹੋ ਜਾਂਦੀ ਹੈ। ਮਹਾਰਾਜ ਨੇ ਜਿਸ ਤਰ੍ਹਾਂ ਸਮਝਾਇਆ ਕਿ ਅਸੀਂ ਖਾਣਾ ਵੀ ਇਸ ਤਰੀਕੇ ਨਾਲ ਹੈ ਕਿ ਅਸੀਂ ਸੋਧ ਨਾਲ ਖਾਣਾ ਵਾ। ਮਹਾਰਾਜ ਨੇ ਪਹਿਲੀ ਗੱਲ ਗੁਰਸਿੱਖ ਨੂੰ ਇਹ ਕਹੀ ਹੈ ਕਿ ਆਪਣੇ ਹੱਥਾਂ ਦਾ ਬਣਾ ਕੇ ਛਕੇ ਤੇ ਸਰਬਲੋ 'ਚ ਛਕੇ। ਅੱਜ ਜਿੰਨੇ ਵੀ ਲੰਗਰ ਚੱਲ ਰਹੇ ਨੇ ਨਾ, ਇਹ ਮਰਜ਼ਾਦਾ 'ਚ ਨਹੀਂ ਹੈ। ਮੈਂ ਕੋਈ ਵੀ ਮਰਜ਼ਾਦਾ 'ਚ ਲੰਗਰ ਨਹੀਂ ਸਮਝਦਾ, ਚਾਹੇ ਉਹ ਕਿਸੇ ਵੀ ਸੰਸਥਾ ਵੱਲੋਂ ਚਲਾਇਆ ਜਾ ਰਿਹਾ, ਉਹ ਸਿਰਫ ਤੇ ਸਿਰਫ ਮਾਇਆ ਇਕੱਠਿਆ ਕਰਨ ਦਾ ਇੱਕ ਤਰੀਕਾ ਵਾ। ਉਹ ਮਾਇਆ ਇਕੱਠੀ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਅਸੀਂ ਲੰਗਰ ਲਾ ਰਹੇ ਹਾਂ। ਜੇ ਲੰਗਰ ਲਾਣਾ ਨਾ, ਉਹਦੀ ਮਿਹਨਤ ਬੜੀ ਹੈ, ਫਿਰ ਉਹਨਾਂ ਦੀ ਮਿਹਨਤ ਜਿਹੜੀ ਉਹ ਜਥੇਬੰਦੀਆਂ ਕੋਲ ਹੈਗੀ ਹੈ। ਜੇ ਤੁਸੀਂ ਲੰਗਰ ਚਲਾਉਣਾ ਚਾਹੁੰਦੇ ਹੋ, ਮੈਂ ਮੈਨੂੰ ਪਤਾ ਆ ਕਿ ਜਥੇਬੰਦੀਆਂ ਕਦੀ ਵੀ ਜਾਤ ਪਾਤ ਦੇ ਆਧਾਰ 'ਤੇ, ਜਿਹੜੀ ਜਥੇਬੰਦੀ ਜਾਤ ਪਾਤ ਦੇ ਆਧਾਰ 'ਤੇ ਗੱਲ ਕਰਦੀ ਹੈ ਨਾ, ਉਹ ਅਸਲ ਦੇ ਵਿੱਚ ਮੈਂ ਉਹਨੂੰ ਖਾਲਸਾ ਨਹੀਂ ਸਮਝਦਾ। ਖਾਲਸਾ ਕਦੀ ਵੀ ਮਰਜ਼ਾਦਾ ਤੋਂ ਉਲਟ ਨਹੀਂ ਚੱਲਦਾ। ਆਪਾਂ ਜਿਹੜੀ ਮਰਜ਼ਾਦਾ ਵਾ ਸਾਰਿਆਂ ਨੂੰ ਸਿਖਾਣੀ ਹੈ।
ਜੇ ਕੋਈ ਵੀ ਇਨਸਾਨ ਦੁਨੀਆ ਤੇ ਆਇਆ, ਜਿਹੜਾ ਮੁੱਖ ਆ ਉਹਨੂੰ ਸਹੀ ਰਸਤਾ ਦੱਸੇਗਾ ਤੇ ਉਹ ਸਹੀ ਚੱਲੇਗਾ ਨਾ। ਤੇ ਜੇ ਉਹਨੂੰ ਗਲਤ ਰਸਤੇ ਅਸੀਂ ਗਲਤ ਦਿਖਾਵਾ ਕਰੀ ਜਾਵਾਂਗੇ, ਉਹਨੂੰ ਸਿਖਾਵਾਂਗੇ ਵੀ ਅਸੀਂ ਬਾਣੇ ਦੇ ਵਿੱਚ ਕੁੱਟਮਾਰ ਕਰਦੇ ਹਾਂ, ਅਸੀਂ ਸ਼ਸਤਰ ਦਾ ਦੁਰਵਰਤੋਂ ਕਰਦੇ ਹਾਂ, ਅਸੀਂ ਕਬਜ਼ੇ ਕਰਦੇ ਹਾਂ, ਫਿਰ ਖਾਲਸਾ ਤਿਆਰ ਬਰ ਤਿਆਰ ਨਹੀਂ ਪੈਦਾ ਹੋਏਗਾ। ਖਾਲਸੇ ਦੇ ਵਿੱਚ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਨਾ, ਉਹ ਮਾੜੀ ਪੈਦਾ ਹੋਏਗੀ। ਉਹਨਾਂ ਦੀ ਸੋਚ ਵੀ ਇੱਦਾਂ ਦੀ ਹੋਏਗੀ ਕਿ ਜਿਹੜੇ ਖਾਲਸੇ ਨੇ ਉਹ ਇੱਦਾਂ ਦੇ ਹੀ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਅਸਲੀ ਖਾਲਸੇ ਨੇ ਨਾ, ਉਹਨਾਂ ਨੂੰ ਸਮਝਿਆ ਜਾਏ। ਉਹ ਹੈਗੇ ਨੇ, ਇਹ ਨਹੀਂ ਹੈ ਕਿ ਨਹੀਂ ਹੈਗੇ, ਪਰ ਉਹ ਜ਼ਿਆਦਾਤਰ ਆਪਣਾ ਦਿਮਾਗ ਨਹੀਂ ਖਰਾਬ ਕਰਦੇ। ਉਹੀ ਗੱਲ ਮੂਰਖੇ ਨਾਲ ਨਾ ਲੁੱਝੀਐ, ਮੂਰਖੇ ਨਾਲ ਲੁੱਝਣ ਦੇ ਨਾਲ ਆਪਣਾ ਦਿਮਾਗ ਖਰਾਬ ਹੋਣਾ ਹਨਾ, ਉਹਦੇ ਨਾਲੋਂ ਆਪਣੇ ਮਤੇ 'ਚ ਰਹਿੰਦੇ ਨੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਦੋ ਬਾਟੇ ਕਰਨ ਦਾ ਕਾਰਨ ਇਹ ਹੈ ਕਿ ਕੋਈ ਬਾਹਰੋਂ ਅੰਦਰੋਂ ਛਕ ਲੈਂਦੇ ਨੇ, ਉਹਨਾਂ ਨੂੰ ਮਰਜ਼ਾਦਾ ਸਿੱਖਣ ਲਈ ਪਹਿਲਾਂ ਖਾਲਸੇ ਪੰਥ ਦੀ ਮਰਜ਼ਾਦਾ ਸਿੱਖਣੀ ਪੈਣੀ ਹੈ। ਉਹਦੇ 'ਚ ਚਾਹੇ ਉਹ ਸਾਲ ਲਾਣ ਚਾਹੇ ਦੋ ਸਾਲ ਲਾਣ। ਹੁਣ ਲੰਗਰਾਂ ਦੇ ਵਿੱਚ ਸਾਰੇ ਲੰਗਰ ਤਿਆਰ ਕਰਦੇ ਨੇ, ਕਿਸੇ ਨੂੰ ਜਾਤ ਪਾਤ ਨਹੀਂ ਪੁੱਛੀ ਜਾਂਦੀ, ਪਰ ਜਾਤ ਪਾਤ ਇਹਨਾਂ ਨੇ ਅੱਜ ਹੂਆ ਬਣਾ ਲਿਆ। ਜਾਤ ਪਾਤ ਇੱਕ ਐਵੇਂ ਦਾ ਸਿਸਟਮ ਬਣਾ ਲਿਆ ਕਿ ਉਹ ਪੁੱਛਣੀ ਜ਼ਰੂਰੀ ਕਰਤੀ, ਜਿਹਦੇ ਨਾਲ ਲੋਕਾਂ ਦੇ ਵਿੱਚ ਖਾਲਸੇ ਪ੍ਰਤੀ ਨਫ਼ਰਤ ਹੁੰਦੀ ਜਾਂਦੀ ਹੈ। ਮੈਂ ਚੰਗਾ ਨਹੀਂ ਸਮਝਦਾ। ਤੇ ਇਹੀ ਕਾਰਨ ਹੈ ਕਿ ਅਸੀਂ ਜਿਹੜੇ ਗੁਰੂ ਘਰ ਦੇ ਲੰਗਰ ਨੇ, ਪਹਿਲਾਂ ਦੀ ਇਹਦੀ ਮਰਜ਼ਾਦਾ ਕਾਇਮ ਕਰੀਏ। ਹੁਣ ਫਤਿਹਗੜ੍ਹ ਸਾਹਿਬ ਜੋੜ ਮੇਲਾ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ, ਉਹਦੇ ਤੇ ਦੇਖੋ ਕਿੰਨੇ ਲੰਗਰ ਲੱਗਣੇ ਆ। ਉੱਥੇ ਕੋਈ ਮਰਜ਼ਾਦਾ ਨਹੀਂ ਹੋਣੀ। ਕੋਈ ਮੋਨਾ ਬੰਦਾ ਬਣਾ ਰਿਹਾ, ਕੋਈ ਤਮਾਕੂ ਵਾਲਾ ਬਣਾ ਰਿਹਾ, ਇਹ ਕੌਣ ਦੇਖ ਰਿਹਾ? ਸਿਰਫ ਇਹੀ ਦੇਖਿਆ ਜਾ ਰਿਹਾ ਕਿ ਪਕਵਾਨ ਕਿੰਨੇ ਨੇ ਲੰਗਰ ਦੇ ਵਿੱਚ। ਹੁਣ ਸਿਰਫ ਪਕਵਾਨਾਂ ਕਰਕੇ ਅਸੀਂ ਲੰਗਰ ਛਕਣ ਆ ਰਹੇ ਹਾਂ? ਪਹਿਲਾਂ ਤਾਂ ਇਹ ਦੇਖੀਏ। ਲੰਗਰ ਤੇ ਉਹ ਸੀ ਵੀ ਪਹਿਲਾਂ ਬਾਣੀ ਪੜ੍ਹੀ ਜਾਂਦੀ ਸੀ, ਬਾਣੀ ਸੁਣੀ ਜਾਂਦੀ ਸੀ, ਤੇ ਬਾਣੀ ਸੁਣ ਕੇ ਸੰਗਤ ਸਾਰੀ ਇਕੱਤਰ ਹੁੰਦੀ ਸੀ ਤੇ ਆਪ ਲੰਗਰ ਤਿਆਰ ਕਰਦੀ ਸੀ। ਆਪਾਂ ਲੰਗਰ ਉਹਨੂੰ ਮੰਨਦੇ ਹਾਂ, ਇਹ ਲੰਗਰ ਨਹੀਂ ਹੋ ਸਕਦਾ।
ਹੁਣ ਤਾਂ ਹਲਵਾਈ ਹਾਇਰ ਕਰ ਲੈਂਦੇ ਆ, ਉਹ ਸਾਰਾ ਕੰਮ ਕਰਦੇ। ਕਈ ਤਾਂ ਪ੍ਰਵਾਸੀ ਹੁੰਦੇ ਕਈ ਹਲਵਾਈ।
ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਖਾਸ ਕਰਕੇ ਗੁਰਸਿੱਖਾਂ ਨੂੰ, ਕਿ ਗੁਰਸਿੱਖੋ, ਜੇ ਤੁਸੀਂ ਇਸ ਲੰਗਰ ਦੀ ਮਰਜ਼ਾਦਾ ਚਲਾ ਰਹੇ ਹੋ ਨਾ, ਸਭ ਤੋਂ ਪਹਿਲਾਂ ਅੰਮ੍ਰਿਤਧਾਰੀ ਗੁਰਸਿੱਖ ਲੰਗਰ ਬਣਾਉਣ ਵਾਲੇ ਦੇਖੋ। ਜਿਹੜੇ ਲੰਗਰ ਦੇ ਵਿੱਚ ਅੰਮ੍ਰਿਤਧਾਰੀ ਗੁਰਸਿੱਖ ਨਹੀਂ ਲੰਗਰ ਤਿਆਰ ਕਰ ਰਹੇ, ਮੈਂ ਸਮਝਦਾ ਕਿ ਉਹ ਲੰਗਰ ਛਕਣਾ ਵੀ ਸਾਡੀ ਮਰਜ਼ਾਦਾ 'ਚ ਨਹੀਂ ਹੈ, ਗੁਰਸਿੱਖ ਦੀ ਮਰਜ਼ਾਦਾ 'ਚ ਨਹੀਂ ਹੈ। ਅਸੀਂ ਦੂਜਿਆਂ ਨੂੰ ਤੇ ਸਿਖਾ ਰਹੇ ਹਾਂ ਤੇ ਆਪ ਸਾਡੀ ਮਰਜ਼ਾਦਾ ਕੋਈ ਹੈ ਹੀ ਨਹੀਂ ਹੈ ਲੰਗਰਾਂ ਦੀ। ਫਿਰ ਉਹਦਾ ਮਤਲਬ ਅਸੀਂ ਗੁਰੂ ਘਰ ਦੀ ਮਰਜ਼ਾਦਾ ਨੂੰ ਗਲਤ ਕਰਕੇ ਦਿਖਾਉਣਾ ਚਾਹੁੰਦੇ ਹਾਂ, ਫਿਰ ਉਹਦਾ ਨਤੀਜਾ ਮਾੜਾ ਅਸੀਂ ਆਪ ਭੁਗਤਾਂਗੇ। ਅੱਜ ਭੁਗਤ ਵੀ ਰਹੇ ਹਾਂ। ਜਿੰਨੇ ਅੱਜ ਜ਼ਿਆਦਾ ਲੰਗਰ ਹੋਣਗੇ ਉਹਨਾਂ 'ਚ ਵੇਖੋ, ਜ਼ਿਆਦਾਤਰ ਤੁਸੀਂ ਗੁਰੂ ਘਰਾਂ 'ਚ ਵੀ ਵੇਖ ਲਿਆ ਹੋਣਾ ਵਾ ਕਿ ਜਿੱਥੇ ਲੰਗਰ ਬਣਾਉਣ ਵਾਲੇ ਮੋਨੇ ਹੁੰਦੇ ਆ। ਮੈਂ ਮੋਨੇ ਦੀ ਗੱਲ ਨਹੀਂ ਕਰਾਂਗਾ। ਮੋਨਿਆਂ ਨੂੰ ਅਸਲ ਦੇ ਵਿੱਚ ਸਮੇਂ ਦੇ ਹਿਸਾਬ ਨਾਲ ਗੁਰੂਮਤ ਲੈਣਾ ਬੜਾ ਸਮਾਂ ਲੱਗ ਜਾਣਾ ਵਾ, ਤੇ ਗੁਰਸਿੱਖ ਨੂੰ ਸਮਾਂ ਹੈਗਾ ਵਾ, ਪਰ ਗੁਰਸਿੱਖ ਇੱਕ ਜ਼ਿਆਦਾ ਉੱਚੀ ਪਦਵੀ ਤੇ ਹੋਣ ਕਰਕੇ ਉਹਨਾਂ ਕੋਲ ਸਮਾਂ ਨਹੀਂ ਹੁੰਦਾ, ਤੇ ਉਹ ਅੱਜ ਉਹਨਾਂ ਲੋਕਾਂ ਨੂੰ ਬੁਲਾ ਲੈਂਦੇ ਨੇ। ਮਾਇਆ ਮਾਇਆ ਦੀ ਗੱਲ ਹੋ ਗਈ ਨਾ। ਜਦੋਂ ਗੱਲ ਹੋਏਗੀ ਲੰਗਰ ਦੀ, ਤੇ ਲੰਗਰ ਦੇ ਵਿੱਚ ਵੇਖੋ ਅੱਜ ਵੀ ਦਲਾਂ ਪੰਥਾਂ 'ਚ ਮਰਜ਼ਾਦਾ ਅਨੁਸਾਰ ਸਿੰਘ ਆਪਣਾ ਪ੍ਰਸ਼ਾਦਾ ਆਪ ਤਿਆਰ ਕਰਦੇ ਨੇ।
ਤੇ ਉਹ ਅੱਜ ਵੀ ਮਰਜ਼ਾਦਾ ਕਾਇਮ ਹੈ। ਤੇ ਨਿਹੰਗ ਸਿੰਘ ਹੀ ਆਪਣਾ ਪ੍ਰਸ਼ਾਦਾ ਤਿਆਰ ਕਰਦੇ ਨੇ, ਨਿਹੰਗ ਸਿੰਘ ਹੀ ਆਪਣੇ ਸਾਰੇ ਦਾਲ ਸਬਜ਼ੀਆਂ ਬਣਾਉਂਦੇ ਨੇ, ਜੋ ਪਕਵਾਨ ਨੇ ਉਹ ਤਿਆਰ ਕਰਦੇ ਨੇ। ਜਿੰਨਾ ਅੱਜ ਦਲਾਂ ਪੰਥਾਂ ਨੂੰ ਅਸੀਂ ਜ਼ਿਆਦਾ ਵਡਿਆਉਂਦੇ ਹਾਂ ਨਾ, ਉਹਦਾ ਕਾਰਨ ਹੀ ਇਹ ਕਿ ਉਹ ਪੁਰਾਤਨ ਮਰਜ਼ਾਦਾ ਲੈ ਕੇ ਚੱਲੇ ਹੋਏ ਨੇ। ਅੱਜ ਜਿੰਨੇ ਵੀ ਦੁਕਾਨਾਂ ਖੋਲ੍ਹ ਲਈਆਂ ਜ਼ਿਆਦੀਆਂ, ਦੁਕਾਨਾਂ ਵਾਲੇ ਤੇ ਮਰਜ਼ਾਦਾ ਵਾਲੇ 'ਚ ਫਰਕ ਹੁੰਦਾ ਵਾ, ਤੇ ਅਸੀਂ ਦੁਕਾਨਾਂ ਤੋਂ ਬਚੀਏ ਤੇ ਜਿਹੜੀ ਪੁਰਾਤਨ ਮਰਜ਼ਾਦਾ ਚੱਲ ਰਹੀ ਹੈ। ਤਾਂ ਹੀ ਮੈਂ ਅੱਜ ਦਲਾਂ ਪੰਥਾਂ ਨੂੰ ਇਹ ਕਹਿਣਾ ਕਿ ਦਲਾਂ ਪੰਥਾਂ ਦੇ ਵਿੱਚ ਲਾ ਕੇ ਸਾਲ ਇੱਕ ਕੋਈ ਵੀ ਧਰਮ ਦਾ ਜਾਏ, ਉੱਥੇ ਕੋਈ ਕਿਸੇ ਨੂੰ ਮਨਾਹੀ ਨਹੀਂ ਹੈ, ਕੋਈ ਵੀ ਧਰਮ ਦਾ ਜਾਏ ਉਹ ਸਿੱਖੇ ਮਰਜ਼ਾਦਾ, ਉਹ ਮਰਜ਼ਾਦਾ ਸਿੱਖਣ ਤੋਂ ਬਾਅਦ ਉਹਨੂੰ ਕੋਈ ਵੀ ਮਨਾ ਨਹੀਂ ਕਰੇਗਾ।
ਸੋ ਬਾਬਾ ਜੀ, ਜਿਵੇਂ ਸ਼ਹੀਦੀ ਜੋੜ ਮੇਲ, ਕਈ ਲੋਕਾਂ ਦਾ ਕਹਿਣਾ ਵੀ ਹੁਣ ਸ਼ਹੀਦੀ ਜੋੜ ਮੇਲ ਰਿਹਾ ਨਹੀਂ, ਤੇ ਕਿਤੇ ਪੁਰਾਤਨ ਸਮੇਂ ਦੇ ਵਿੱਚ ਨਾ ਇੱਕ ਕਿਤਾਬ ਦੇ ਵਿੱਚ ਲਿਖਿਆ ਗਿਆ ਸੀਗਾ ਵੀ ਜਦੋਂ ਕੋਈ ਸ਼ਹੀਦੀ ਜੋੜ ਮੇਲ ਤੇ ਆਉਂਦਾ ਸੀ ਨਾ, ਤਾਂ ਮਹਾਰਾਜ ਦੇ ਹੁਕਮਾਂ ਦੇ ਮਤਲਬ ਮੁਤਾਬਕ ਉਹ ਇੱਥੋਂ ਕੋਈ ਜਾਂ ਤਾਂ ਡਲਾ ਜਾਂ ਕੋਈ ਮਿੱਟੀ ਚੱਕ ਕੇ ਕਹਿੰਦੇ ਲੈ ਕੇ ਜਾਂਦੇ ਸੀਗੇ ਤੇ ਮਤਲਬ ਬਾਹਰ ਜਾਂਦੇ ਸੀਗੇ, ਕੋਈ ਸੁੱਟ ਕੇ ਆਉਂਦੇ ਸੀਗੇ। ਤੇ ਉਹ ਕਈ ਲੋਕ ਇੱਥੇ ਕਹਿੰਦੇ ਆ ਕੇ ਸੱਚਮੁੱਚ ਦੇ ਵਿੱਚ ਆਪਣੇ ਅੱਖਾਂ ਨਮ ਕਰਕੇ ਜਾਂਦੇ ਹੁੰਦੇ ਸੀਗੇ, ਪਰ ਹੁਣ ਟਰੈਕਟਰਾਂ ਟਰਾਲੀਆਂ ਦੇ ਉੱਤੇ ਗਾਣੇ ਲਾ ਕੇ ਲੋਕ ਆਉਂਦੇ ਨੇ। ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਇਹ ਹੈ ਕਿ ਮੈਂ ਜਿੰਨੇ ਵੀ ਪਿੰਡਾਂ ਦੇ ਵਿੱਚੋਂ ਸੰਗਤ ਆ ਰਹੀ ਹੈ ਟਰੈਕਟਰ ਟਰਾਲੀਆਂ ਲੈ ਕੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਭਾਈ ਤੁਸੀਂ ਕਲਗੀਧਰ ਪਾਤਸ਼ਾਹ ਜੀ ਦੇ ਫਰਜ਼ੰਦਾਂ ਦਾ ਜਿਹੜਾ ਲੇਖਾ ਆ ਉਹਨੂੰ ਆਪਾਂ ਸਾਰੀ ਜ਼ਿੰਦਗੀ ਦੇ ਤੇ ਨਹੀਂ ਸਕਦੇ, ਪਰ ਉਹਨੂੰ ਸਿਜਦਾ ਕਰਨ ਆਉਂਦੇ ਹਾਂ। ਤੇ ਸਿਜਦਾ ਕਰਨ ਆਉਂਦੇ ਹਾਂ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਨਿਮਾਣੇ ਹੋ ਕੇ ਆਈਏ। ਅਸੀਂ ਇਹ ਨਾ ਕਹੀਏ ਕਿ ਮੇਰਾ ਲੰਗਰ ਉਸ ਤੋਂ ਵੱਧ ਹੋਏ, ਮੇਰਾ ਲੰਗਰ ਉਸ ਤੋਂ ਵੱਧ ਹੋਏ। ਇਹ ਵੀ ਸਭ ਤੋਂ ਵੱਡੀ ਭੇਡ ਚਾਲ ਚੱਲ ਗਈ ਕਿ ਅਸੀਂ ਪਕਵਾਨ ਵੱਧ ਤੋਂ ਵੱਧ ਵਧੀਆ ਬਣਾ ਲੈਂਦੇ ਹਾਂ। ਪਰ ਦੇਖੋ, ਇਹ ਵੀ ਇੱਕ ਸਾਡੀ ਇੱਕ ਬਹੁਤ ਮਾੜੀ ਗੱਲ ਹੈ ਕਿ ਅਸੀਂ ਨੀਵੇਂ ਨਹੀਂ ਹੋ ਰਹੇ। ਲੰਗਰ ਦਾ ਕੰਮ ਆ, ਅਸੀਂ ਨੀਵੇਂ ਹੋਈਏ। ਜੇ ਇੱਕ ਮਾਤੜ ਕੋਈ ਲੰਗਰ ਲਾਣਾ ਚਾਹੁੰਦਾ ਹੈ ਨਾ, ਪਹਿਲਾਂ ਅਸੀਂ ਇਕੱਠੇ ਹੋਈਏ। ਪਹਿਲਾਂ ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਾਡੇ ਜਿੰਨੇ ਵੀ ਲੰਗਰ ਲਾਉਂਦੇ ਨੇ, ਮੈਂ ਕਹਿੰਦਾ ਸਾਰਿਆਂ ਦੀ ਇੱਕ ਮੀਟਿੰਗ ਹੋਣੀ ਚਾਹੀਦੀ ਹੈ। ਉਹ ਮੀਟਿੰਗ ਦੇ ਵਿੱਚ ਸਾਰੇ ਗੁਰਸਿੱਖ ਸਾਰੇ ਪਿੰਡਾਂ ਵਾਲੇ ਇਕੱਠੇ ਹੋਣ, ਉਹਦੇ 'ਚ ਵਿਚਾਰ ਵਟਾਂਦਰਾ ਹੋਏ ਵੀ ਫਲਾਣਿਆਂ ਤੂੰ ਆਹ ਲੰਗਰ ਲਾ ਲੈ ਤੇ ਅਸੀਂ ਆਹ ਲਾ ਲੈਂਦੇ ਹਾਂ। ਉਹਦਾ ਮਤਲਬ ਕਿ ਇੱਕ ਤਾਂ ਗੁਰਮਤਿ ਅਨੁਸਾਰ ਜਿੰਨੀਆਂ ਵੀ ਜਥੇਬੰਦੀਆਂ ਦੇ ਵਿੱਚ ਰਾਏ ਹੋ ਜਾਏਗੀ, ਕਿਉਂਕਿ ਸਾਡੀਆਂ ਜਥੇਬੰਦੀਆਂ ਜਿਹੜੀਆਂ ਉਹ ਸਰਮੌਰ ਨੇ, ਤੇ ਜਦੋਂ ਤੱਕ ਅਸੀਂ ਜਥੇਬੰਦੀਆਂ ਨੂੰ ਆਪਣਾ ਸਰਮੌਰ ਨਹੀਂ ਮੰਨਾਂਗੇ, ਉਹਨਾਂ ਨੂੰ ਵੱਡਿਆਂ ਨਹੀਂ ਮੰਨਾਂਗੇ, ਤੇ ਅਸੀਂ ਆਪਣੇ ਆਪ ਹੀ ਸਾਰਾ ਕੁਝ ਕਰੀ ਜਾ ਰਹੇ ਹਾਂ। ਇਹਦਾ ਮਤਲਬ ਅਸੀਂ ਸਕੂਲ ਦੀ ਪੜ੍ਹਾਈ ਤੇ ਕਰਨੀ ਨਹੀਂ ਚਾਹੁੰਦੇ, ਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਵੀ ਸਾਡਾ ਜ਼ੋਰ ਚੱਲਦਾ ਅਸੀਂ ਚਲਾਈਏ। ਮਰਜ਼ਾਦਾ ਨਹੀਂ ਹੈ। ਫਿਰ ਨੀਵੇਂ ਹੋਣ ਦਾ ਮਤਲਬ ਨਹੀਂ ਹੈ ਉੱਥੇ ਤੁਸੀਂ ਆਕੜ ਕੇ ਆ ਰਹੇ ਹੋ ਮਹਾਰਾਜ ਦੇ ਘਰੇ। ਜਦੋਂ ਨੀਵੇਂ ਹੋ ਕੇ ਆਓਗੇ ਨਾ, ਤੁਹਾਡੇ ਲੰਗਰ ਲਾਏ ਪ੍ਰਵਾਨ ਨੇ, ਤੁਹਾਡੀ ਇੱਥੇ ਸੇਵਾ ਕੀਤੀ ਪ੍ਰਵਾਨ ਹੈ। ਬਾਬਾ ਫਤਿਹ ਸਿੰਘ ਜੀ ਨੂੰ ਸਿਜਦਾ ਕਿਵੇਂ ਕਰਾਂਗੇ?
ਨੀਵੇਂ ਹੋਵਾਂਗੇ ਨਾ, ਚੜ੍ਹਦੀ ਕਲਾ 'ਚ ਰਹਾਂਗੇ ਨਾ, ਤੇ ਫਿਰ ਜਦੋਂ ਚੜ੍ਹਦੀ ਕਲਾ 'ਚ ਆਵਾਂਗੇ, ਚੰਗੇ ਗੁਰਸਿੱਖ ਜਿਹੜੇ ਨੇ ਉਹ ਲੋਪ ਹੋ ਗਏ ਨੇ। ਕਾਰਨ ਮੰਡੀਰ ਹੈ, ਜਿਹੜੀ ਆਜ਼ਾਦੀ ਮੰਡੀਰ ਹੈ ਨਾ, ਉਹ ਸ਼ੋਰ ਸ਼ਰਾਬੇ ਤੋਂ ਦੂਰ ਰਹਿੰਦੇ ਨੇ ਚੰਗੇ ਗੁਰਸਿੱਖ। ਉਹ ਬਾਣੀ ਪੜ੍ਹਨ ਵਿੱਚ ਇੰਟਰਸਟ ਜ਼ਿਆਦਾ ਲੈਂਦੇ ਨੇ, ਆਪਣੇ ਆਪ ਦਾ ਆਨੰਦ ਨਹੀਂ ਖਰਾਬ ਕਰਨਾ ਚਾਹੁੰਦੇ। ਅੱਜ ਕਾਰਨ ਹੀ ਇਹ ਹੈ ਕਿ ਸਾਨੂੰ ਚੰਗੇ ਗੁਰਸਿੱਖ ਨਹੀਂ ਲੱਭਦੇ, ਉਹ ਗੁਪਤ ਹੋ ਜਾਂਦੇ ਨੇ ਜਦੋਂ ਇਹਨਾਂ ਦਿਨਾਂ ਦੇ ਵਿੱਚ ਉਹ ਬਾਣੀ ਪੜ੍ਹਦੇ ਨੇ ਭੋਰਿਆਂ 'ਚ ਬਹਿ ਕੇ। ਭੋਰੇ ਤਾਂ ਹੀ ਬਣਾਏ ਸੀ ਕਿ ਜਦੋਂ ਜ਼ਿਆਦਾ ਸ਼ੋਰ ਸ਼ਰਾਬਾ ਹੋਏਗਾ ਨਾ, ਲੋਕ ਕਿਸੇ ਦੀ ਨਹੀਂ ਮੰਨਣਗੇ ਤੇ ਭੋਰਿਆਂ ਦੇ ਵਿੱਚ ਬਹਿ ਕੇ ਬਾਣੀ ਪੜ੍ਹੀ ਜਾਏਗੀ। ਭੋਰਿਆਂ ਦਾ ਕਾਰਨ ਇਹ ਸੀ, ਬਾਣੀ ਤੇ ਤਨ ਨਹੀਂ ਪੜ੍ਹਨੀ ਹੈ, ਪਰ ਲੋਕ ਹੁਣ ਭੋਰੇ ਨੂੰ ਮਹਾਨਤਾ ਦੇ ਦੇਣ, ਉਹ ਗਲਤ ਗੱਲ ਹੈ। ਸਰੀਰ ਨੂੰ ਮਹਾਨਤਾ ਦੇਣੀ ਹੈ। ਸਰੀਰ ਦੇ ਵਿੱਚ ਜਿਹੜੇ ਚ ਬਾਣੀ ਪੜ੍ਹੀ ਜਾਣੀ ਹੈ, ਉਹਨੇ ਲੋਪ ਹੋ ਕੇ ਜਦੋਂ ਜਦੋਂ ਸਾਡਾ ਕੋਈ ਸਮੇਂ ਦੇ ਹਿਸਾਬ ਨਾਲ ਇੰਟਰਸਟ ਖਰਾਬ ਹੋਏ, ਸੰਸਾਰੀ ਲੋਕਾਂ ਤੋਂ ਅਸੀਂ ਦੁਖੀ ਹੋ ਜਾਈਏ। ਇਹ ਲੋਕਾਂ ਨੇ ਅੱਜ ਉੱਚੀ ਉੱਚੀ ਸਪੀਕਰ ਲਾਣੇ ਨੇ, ਗਾਣੇ ਲਾਣੇ ਨੇ, ਇਹ ਮਰਜ਼ਾਦਾ ਦੇ ਅਨੁਸਾਰ ਚੰਗਾ ਨਹੀਂ ਹੈ। ਜਿਨ ਜਿਵੇਂ ਕਿ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਗੁਰਸਿੱਖ ਹੋਣ, ਸਭ ਤੋਂ ਪਹਿਲਾਂ ਆਇਓ ਪੜ੍ਹਨ ਸੁਣਨ ਕੋ ਬਾਣੀ, ਬਾਣੀ ਚੱਲੇ ਸਪੀਕਰਾਂ 'ਚ। ਜੇ ਬਾਣੀ ਨਹੀਂ ਚੱਲ ਰਹੀ, ਗਾਣੇ ਚੱਲ ਰਹੇ ਨੇ, ਉਹ ਤੁਸੀਂ ਗਾਇਕਾਂ ਨੂੰ ਪ੍ਰਮੋਟ ਕਰ ਰਹੇ ਹੋ। ਤੇ ਗਾਇਕਾਂ ਨੂੰ ਪ੍ਰਮੋਟ ਕਰਨ ਦਾ ਮਤਲਬ ਤੁਸੀਂ ਗੁਰੂ ਦੀ ਸਾਂਝ ਨਹੀਂ ਪਾਉਣਾ ਚਾਹੁੰਦੇ। ਤੁਸੀਂ ਜੇ ਗਾਇਕ ਅੱਜ ਤੁਹਾਨੂੰ ਮੰਨਣ, ਤੁਸੀਂ ਉਹਨਾਂ ਦੀ ਮੰਨ ਰਹੇ ਹੋ। ਅੱਜ ਗਾਇਕ ਕਿਉਂ ਜ਼ਿਆਦਾ ਮਸ਼ਹੂਰ ਨੇ? ਕਿਉਂਕਿ ਅਸੀਂ ਲੋਕਾਂ ਨੇ ਗਾਇਕਾਂ ਨੂੰ ਸਮਝਾਉਣਾ ਸੀ ਵੀ ਭਾਈ ਆਹ ਨਹੀਂ ਚੱਲਣਾ, ਉਹ ਉਲਟਾ ਗਾਣੇ ਕੱਢਦੇ ਨੇ ਤੇ ਸਾਡੇ ਲੋਕ ਉਹਨਾਂ ਦੇ ਮਗਰ ਗਾਣੇ ਸੁਣਦੇ ਸੁਣਦੇ ਸਪੀਕਰਾਂ ਤੇ ਲਾਉਂਦੇ ਨੇ, ਉੱਚੀ ਉੱਚੀ ਲਾਊਡ ਸਪੀਕਰ ਚਲਾਉਂਦੇ ਨੇ। ਇਹ ਮਰਜ਼ਾਦਾ ਨਹੀਂ ਹੈ ਗੁਰੂ ਦੀ। ਗੁਰੂ ਦੀ ਮਰਜ਼ਾਦਾ ਵਾ ਅਸੀਂ ਇਕੱਠੇ ਹੋਈਏ, ਬਾਣੀ ਸੁਣੀਏ। ਤੇ ਜਿਹੜੀ ਤੁਸੀਂ ਗੱਲ ਕੀਤੀ ਵੀ ਪੁਰਾਣੇ ਸਮਿਆਂ ਦੇ ਸਿੱਖ ਮਿੱਟੀ ਚੁੱਕਦੇ ਸੀ ਜਾਂ ਜਿਵੇਂ ਵੀ ਹੈ, ਉਹ ਗੱਲ ਇਹ ਸੀ ਕਿ ਦੇਖੋ, ਜਦੋਂ ਮੈਂ ਇਹ ਸਮਝਦਾ ਕਿ ਜਦੋਂ ਇੱਕ ਬਾਣੀ ਪੜ੍ਹਨ ਵਾਲੀ ਰੂਹ ਦੇ ਦਰਸ਼ਨ ਹੋ ਜਾਂਦੇ ਨੇ ਨਾ, ਸਮਝ ਸਮਝੋ ਵੀ ਕਈ ਜਨਮਾਂ ਦਾ ਲੇਖਾ ਜੋਖਾ ਪਾੜ ਜਾਂਦਾ ਵਾ। ਤੇ ਅਸੀਂ ਇੱਥੇ ਇਹੀ ਸਮਝ ਕੇ ਹੁੰਦੇ ਹਾਂ, ਪੁਰਾਤਨ ਗੁਰਸਿੱਖਾਂ ਦੀ ਇਹ ਸੋਚ ਹੁੰਦੀ ਸੀ ਕਿ ਮੈਂ ਬਾਣੀ ਪੜ੍ਹਨ ਪੜ੍ਹੀ ਹੈ, ਗੁਰੂ ਲਈ ਪੜ੍ਹੀ ਹੈ, ਪਰ ਦੂਜੇ ਦੀ ਇਹ ਸੋਚ ਹੁੰਦੀ ਸੀ ਜੇ ਇਹਨੇ ਬਾਣੀ ਪੜ੍ਹੀ ਹੈ ਤੇ ਇਹ ਮੈਨੂੰ ਦਰਸ਼ਨ ਦੇਵੇ। ਇਹ ਸਾਡੀ ਸਾਂਝ ਅੱਜ ਖਤਮ ਹੁੰਦੀ ਜਾਂਦੀ ਗੁਰਸਿੱਖਾਂ ਦੀ। ਅਸੀਂ ਇੱਥੇ ਇੱਕ ਦੂਜੇ ਨੂੰ ਵੱਧ ਚੜ੍ਹ ਕੇ ਆਉਂਦੇ ਹਾਂ ਕਿ ਜੇ ਉਹਦੇ ਕੋਲ ਫਲਾਣੀ ਗੱਡੀ ਹੈ ਤੇ ਮੇਰੇ ਕੋਲ ਫਲਾਣੀ ਗੱਡੀ ਹੈ, ਜੇ ਉਹਦੇ ਕੋਲ ਇੰਨਾ ਗਿਆਨ ਹੈ ਤੇ ਮੇਰੇ ਕੋਲ ਜ਼ਿਆਦਾ ਗਿਆਨ ਹੈ। ਇੱਥੇ ਕੋਈ ਊਚ ਨੀਚ ਘੱਟ ਕਰੀਏ, ਨਿਮਾਣੇ ਹੋਈਏ। ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤੱਤੀ ਵਾਓ।
ਸੋ ਬਾਬਾ ਜੀ, ਇੱਕ ਹੋਰ ਗੱਲ ਦਾ ਬੜਾ ਵੱਡਾ ਵਿਵਾਦ ਛੇੜਿਆ ਜਾਂਦਾ ਆ, ਜਿੱਦਾਂ ਕਿ ਨਿਹੰਗ ਸਿੰਘਾਂ ਦਾ ਜਿਹੜਾ ਝਟਕਾ ਹੁੰਦਾ ਆ, ਹਨਾ, ਇਹਦੇ ਉੱਤੇ ਬੜਾ ਵਿਵਾਦ ਛੇੜਿਆ ਜਾਂਦਾ ਕਿ ਮਰਿਆਦਾ ਦੇ ਵਿੱਚ ਨਹੀਂ ਹੈਗਾ ਵੀ ਜੇ ਆਪਣੇ ਸ਼ੌਂਕ ਨੂੰ ਕਰਦੇ, ਪਰ ਕਈ ਗੁਰਦੁਆਰਿਆਂ ਦੇ ਵਿੱਚ ਚਾਹ ਵਰਤਾਈ ਜਾਂਦੀ ਆ। ਇੱਕ ਕੁਛ ਸਮਾਂ ਪਹਿਲਾਂ, ਬਹੁਤ ਸਮਾਂ ਪਹਿਲਾਂ ਇੱਕ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਨੋਟਿਸ ਆਇਆ ਸੀਗਾ ਵੀ ਗੁਰੂ ਘਰਾਂ ਦੇ ਵਿੱਚ ਚਾਹ ਨਹੀਂ ਹੋਣੀ ਚਾਹੀਦੀ, ਪਰ ਉਹ ਵਿੱਚ ਹੀ ਕਿਤੇ ਉਹ ਹੁਕਮਨਾਮਾ ਰੁਲ ਕੇ ਰਹਿ ਗਿਆ। ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਆ?
ਦੇਖੋ ਸਿੰਘ ਸਾਹਿਬ ਜੀ, ਮੈਂ ਤਾਂ ਇਹੀ ਕਹਾਂਗਾ ਕਿ ਜੇ ਤੁਸੀਂ ਅੱਜ ਸੋਧ ਕਰਨਾ ਚਾਹੁੰਦੇ ਹੋ ਸਾਰੇ ਲੰਗਰਾਂ 'ਚ, ਕਿਸੇ ਵੀ ਲੰਗਰ 'ਚ ਚਾਹ ਨਹੀਂ ਬਣਨੀ ਚਾਹੀਦੀ। ਜੇ ਕਿਤੇ ਲੰਗਰਾਂ 'ਚ ਚਾਹ ਬਣ ਰਹੀ ਹੈ ਤੇ ਤੁਸੀਂ ਸਮਝ ਲਓ ਵੀ ਗੁਰੂ ਤੋਂ ਤੁਹਾਡੀ ਦੂਰੀ ਬਣੀ ਰਹੇਗੀ। ਚਾਹ ਇੱਕ ਐਸੀ ਬਿਮਾਰੀ ਹੈ ਕਿ ਜਿਹੜੀ ਤੁਹਾਡੇ ਸਰੀਰ ਨੂੰ ਤੇ ਗਾਲਦੀ ਗਾਲਦੀ ਹੈ, ਤੁਹਾਡੀ ਬੰਦਗੀ ਨੂੰ ਵੀ ਗਾਲ ਦਿੰਦੀ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਕਾਰ ਸੇਵਾ ਵਾਲੇ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ ਲੰਗਰਾਂ 'ਚ ਚਾਹ ਚਲਾ ਰਹੀਆਂ ਨੇ, ਚਾਹੇ ਉਹ ਐਸ ਐਸ ਜੀ ਪੀ ਸੀ ਹੈ, ਪਹਿਲਾਂ ਚਾਹ ਤੇ ਕੰਟਰੋਲ ਆਪ ਕਰੋ। ਤੁਹਾਡੇ ਲੰਗਰਾਂ ਦੇ ਵਿੱਚ ਪੱਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਲੰਗਰਾਂ ਦੇ ਵਿੱਚ ਜਦੋਂ ਸੌਂਫ ਦੀ, ਲਾਚੀ ਦੀ ਤੇ ਆ ਵਧੀਆ ਮਲੱਠੀ ਵਗੈਰਾ ਚੀਜ਼ਾਂ ਵਰਤੀਆਂ ਜਾਣਗੀਆਂ, ਪਹਿਲੀ ਗੱਲ ਸਰੀਰ ਦੇ ਵਿੱਚ ਤੰਦਰੁਸਤੀ ਰਹੇਗੀ, ਚੜ੍ਹਦੀ ਕਲਾ ਰਹੇਗੀ ਤੇ ਜਿਹੜੀ ਸੰਗਤ ਹੱਡਾਂ ਪੈਰਾਂ ਤੋਂ ਦੁਖੀ ਹੈ ਉਹ ਸਹੀ ਹੋ ਜਾਏਗੀ, ਬਿਮਾਰੀਆਂ ਦੂਰ ਹੋ ਜਾਣਗੀਆਂ। ਇਹ ਵੇਖੋ ਸਾਨੂੰ ਸਮਾਂ ਤੇ ਲੱਗਣਾ ਵਾ। ਹੁਣ ਐਸੀ ਚਾਹ ਵਾੜੀ ਸਾਡੇ ਵਿੱਚ, ਅੱਜ ਸਰੀਰਾਂ ਦੇ ਵਿੱਚ ਇੱਕ ਨਸ਼ੇ ਤੌਰ ਤੇ ਚਾਹ ਵਰਤੀ ਜਾਂਦੀ ਹੈ। ਜਿਹੜਾ ਸਵੇਰੇ ਚਾਹ ਨਹੀਂ ਪੀਂਦਾ ਉਹ ਤੋਂ ਉੱਠਿਆ ਵੀ ਨਹੀਂ ਜਾਂਦਾ। ਇਹ ਨਸ਼ਾ ਬਣ ਗਿਆ ਵਾ ਤੇ ਨਸ਼ਿਆਂ ਤੋਂ ਤੇ ਮਹਾਰਾਜ ਨੇ ਦੂਰ ਰਹਿਣ ਨੂੰ ਕਿਹਾ ਵਾ, ਤੇ ਅਸੀਂ ਚਾਹ ਦਾ ਨਸ਼ਾ ਆਪਣੇ ਗਲ ਨੂੰ ਲਾਈ ਫਿਰਦੇ ਹਾਂ। ਮੈਂ ਸਾਰੇ ਲੰਗਰਾਂ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਜਿੰਨਾ ਕੰਟਰੋਲ ਹੋ ਸਕੇ ਇਹ ਚਾਹ ਤੋਂ ਦੂਰੀ ਬਣਾਓ। ਸਾਰੀਆਂ ਜਥੇਬੰਦੀਆਂ ਵੀ ਇਸ ਚੀਜ਼ ਦੇ ਉੱਤੇ ਗੱਲ ਚੱਕਣ, ਕਿਉਂਕਿ ਇਹ ਗੱਲ ਕੋਈ ਵੀ ਨਹੀਂ ਚੱਕ ਰਿਹਾ। ਜਿਹੜੀ ਚੀਜ਼ ਸਾਡੇ ਘੁਣ ਵਾਂਗ ਸਾਨੂੰ ਖਾ ਰਹੀ ਹੈ ਨਾ, ਉਹਨੂੰ ਕੋਈ ਖਤਮ ਨਹੀਂ ਕਰ ਰਿਹਾ। ਆਪਾਂ ਸਾਰਿਆਂ ਨੂੰ ਚਾਹੀਦਾ ਕਿ ਪਹਿਲਾਂ ਸਾਡਾ ਖਾਣਾ ਪੀਣਾ ਵਧੀਆ ਹੋਏ, ਚਾਹ ਨਹੀਂ ਹੋਣੀ ਚਾਹੀਦੀ। ਸਾਡੇ ਲੰਗਰਾਂ ਦੇ ਵਿੱਚ ਗਰਮ ਜਲ, ਗਰਮ ਜਲ ਮਤਲਬ ਜਿਹਦੇ ਵਿੱਚ ਅਸੀਂ ਪਹਿਲਾਂ ਪੱਤੀ ਦੇ ਤੌਰ 'ਤੇ ਮਸਾਲਾ ਪਾਵਾਂਗੇ, ਉਹਨੂੰ ਉਬਾਲਾਂਗੇ, ਉਹਦੇ ਵਿੱਚ ਦੁੱਧ ਪਾਵਾਂਗੇ ਤੇ ਉਹ ਸਾਰੇ ਜਿੰਨੇ ਵੀ ਸੰਗਤ ਹੈ ਉਹਨੂੰ ਦੇਵਾਂਗੇ ਤੇ ਹੋ ਸਕਦਾ ਕਿ ਉਹਦੀਆਂ ਜਿਹੜੀਆਂ ਰੋਗ ਵੀ ਨੇ ਅੰਦਰੋਂ ਵੀ ਖਤਮ ਹੋ ਜਾਣਗੇ।
ਸੋ ਭਾਈ ਸਾਹਿਬ, ਅਸ- ਅਖੀਰ ਦੇ ਵਿੱਚ ਆਪਾਂ ਗੱਲ ਕਰਾਂਗੇ, ਅ, ਜਿਵੇਂ ਪੁਰਾਤਨ ਸਮੇਂ ਦੇ ਵਿੱਚ ਕਹਿੰਦੇ ਸੀਗੇ ਵੀ ਅੱਜ ਜਿਹੜੇ ਸਿੱਖ ਜਥੇਬੰਦੀ ਆ ਉਹਨਾਂ ਦਾ ਵੀ ਵਿੱਚ ਵੀ ਏਕਾ ਨਹੀਂ ਹੈਗਾ। ਇਹ ਅੱਜ ਕੱਲ੍ਹ ਬੜੀ ਗੱਲ ਉੱਠਦੀ, ਜਿੱਦਾਂ ਟਕਸਾਲ ਵਾਲਿਆਂ ਦਾ ਨਿਹੰਗ ਸਿੰਘ ਜਥੇਬੰਦੀਆਂ ਨਾਲ ਨਹੀਂ ਬਣਦੀ ਹੈਗੀ ਤੇ ਨਿਹੰਗ ਸਿੰਘ ਜਥੇਬੰਦੀਆਂ ਦੀ ਜਾਂ ਹੋਰ ਕਿਸੇ ਨਾਲ ਨਹੀਂ ਬਣਦੀ, ਜਾਂ ਮਿਸ਼ਨਰੀਆਂ ਦੀ ਆਪਸ ਦੇ ਵਿੱਚ ਬ- ਮਿਲ ਕੇ ਨਹੀਂ ਬੈਠ ਸਕਦੇ। ਇਹਦੇ ਬਾਰੇ ਜਿਹੜੇ ਵਾਦ ਵਿਵਾਦ ਪਿਆ, ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਸਾਰੀਆਂ ਸੰਪਰਦਾਵਾਂ ਤੇ ਦਲ ਪੰਥ ਕਹਿੰਦੇ ਇਕੱਠੇ ਹੋ ਕੇ ਵਿਚਰਦੇ ਹੁੰਦੇ ਸੀਗੇ, ਇੱਕੋ ਏਜੰਡੇ ਦੇ ਉੱਤੇ ਖੜੇ ਹੁੰਦੇ ਸੀ। ਅੱਜ ਕੱਲ੍ਹ ਜਿਹੜਾ ਇਹਨਾਂ ਦੇ ਵਿੱਚ ਵਿਵਾਦ ਪਿਆ ਆ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਵਾ?
ਜਦੋਂ ਮਹਾਰਾਜ ਦੀ ਕਿਰਪਾ ਨਾਲ ਮੈਂ ਪਿੱਛੋਂ ਥੋੜ੍ਹਾ ਜਿਹਾ ਲਵਾਂਗਾ, ਜਦੋਂ ਅਕਾਲੀ ਫੂਲਾ ਸਿੰਘ ਜੀ ਦਾ ਰਾਜ ਸੀ ਨਾ, ਤੇ ਨਾਲ ਹੀ ਇੱਧਰ ਦੂਜੇ ਪਾਸੇ ਰਾਜਨੀਤਿਕ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੀ। ਦੇਖੋ ਆਪਾਂ ਇੱਕ ਗੱਲ ਸੁਣੀਏ ਮੰਨੀਏ, ਇਸ ਨੂੰ ਕਿਉਂ ਨਹੀਂ ਆਪਾਂ ਮੰਨਦੇ ਕਿ ਅਕਾਲੀ ਫੂਲਾ ਸਿੰਘ ਜੀ ਨੇ ਕਿਸੇ ਚੀਜ਼ ਨਾਲ ਸਮਝੌਤਾ ਨਹੀਂ ਕੀਤਾ, ਤੇ ਇੱਧਰੋਂ ਮਹਾਰਾਜਾ ਰਣਜੀਤ ਸਿੰਘ ਜੀ ਜੋ ਕਿ ਸਮੇਂ ਦੇ ਹਿਸਾਬ ਨਾਲ ਜਿੱਥੇ ਗਲਤੀ ਕਰਦੇ ਸੀ ਤੇ ਉੱਥੇ ਅਕਾਲੀ ਫੂਲਾ ਸਿੰਘ ਜੀ ਲਿਹਾਜ਼ ਵੀ ਨਹੀਂ ਸੀ ਕਰਦੇ। ਅੱਜ ਜਿਹੜੇ ਅਕਾਲੀ ਫੂਲਾ ਸਿੰਘ ਜੀ ਦੇ ਵਾਰਸ ਨੇ ਉਹ ਆਪ ਉਹਨਾਂ ਦੇ ਥੱਲੇ ਲੱਗੇ ਹੋਏ ਨੇ।
ਉਹਨਾਂ ਦੇ ਥੱਲੇ ਲੱਗਣਾ ਮਤਲਬ ਕਿ ਸਾਨੂੰ ਆਪਣਾ ਰਾਜ ਉਹਨਾਂ ਨੂੰ ਦੇ ਚੁੱਕੇ ਹਾਂ। ਮੈਨੂੰ ਇੱਕ ਗੱਲ ਦੱਸੀ ਜਾਏ, ਜਦੋਂ ਇਹ ਖਾਲਸੇ ਦਾ ਰਾਜ ਹੈ, ਹਨਾ, ਆਪਾਂ ਕਹਿ ਦਿੰਦੇ ਹਾਂ ਖਾਲਸੇ ਦਾ ਰਾਜ ਹੈ, ਖਾਲਸੇ ਦਾ, ਜਿਹੜੇ ਅਸਲੀ ਖਾਲਸੇ ਨੇ ਉਹ ਆਪਣੇ ਮੁਕਾਮ ਤੇ ਅਸਲੀ ਤੌਰ ਤਰੀਕੇ ਨਾਲ ਕਿਉਂ ਨਹੀਂ ਚੱਲ ਰਹੇ? ਉਹ ਉਹਨਾਂ ਨੂੰ ਕਿਉਂ ਵਡਿਆ ਰਹੇ ਨੇ ਜਿਨ੍ਹਾਂ ਨੇ ਤੁਹਾ- ਉਹਨਾਂ ਤੋਂ ਰਾਜ ਲਏ ਨੇ? ਮਹਾਰਾਜਾ ਰਣਜੀਤ ਸਿੰਘ ਨੂੰ ਖਾਲਸੇ ਨੇ, ਬੁੱਢੇ ਦਲ ਨੇ ਰਾਜ ਦਿੱਤਾ ਸੀ, ਅਕਾਲੀ ਫੂਲਾ ਸਿੰਘ ਨੇ ਰਾਜ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਇੱਕ ਚੰਗਾ ਗੁਰਸਿੱਖ ਸੀਗਾ। ਚੰਗੇ ਗੁਰਸਿੱਖ ਹੋਣਾ ਵਧੀਆ ਗੱਲ ਹੈ, ਪਰ ਬੁੱਢੇ ਦਲ ਦੀ ਕਮਾਂਡ ਕਰਨੀ ਕੋਈ ਸਾਰੀ ਸਾਰੀ ਦੀ ਗੱਲ ਨਹੀਂ ਹੈ, ਬੜੀ ਤਗੜੀ ਪਾਵਰ ਹੈ। ਤੇ ਮੈਂ ਸਮਝਦਾ ਕਿ ਸਭ ਤੋਂ ਸਿਰਮੌਰ ਜਥੇਬੰਦੀ ਬੁੱਢਾ ਦਲ ਆ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਪਹਿਲਾਂ ਤੇ ਬੁੱਢਾ ਦਲ ਉੱਚਾ ਹੋਏ, ਇਹਦੀ ਵਾਗਡੋਰ ਜਿਹੜੀ ਉੱਚੀ ਹੋਏ, ਤੇ ਅਸਲ ਫਿਰ ਗੁਰਮਤਾ ਹੋਏ, ਸਰਬੱਤ ਖਾਲਸਾ ਜਿਹੜਾ ਸੱਦਿਆ ਜਾਏ, ਜਿਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਣ, ਉਹਦੇ ਵਿੱਚ ਜਿਹੜੇ ਮੇਨ ਚਿਹਰੇ ਨੇ, ਜਿਵੇਂ ਕਿ ਬਲਬੀਰ ਸਿੰਘ ਹੋ ਗਏ, ਬਾਬਾ ਮਾਨ ਸਿੰਘ ਹੋ ਗਏ, ਬਾਬਾ ਜੋਗਿੰਦਰ ਸਿੰਘ ਹੋ ਗਏ, ਬਾਬਾ ਜੋਗਾ ਸਿੰਘ ਹੋ ਗਏ ਤੇ ਬਾਬਾ ਅਵਤਾਰ ਸਿੰਘ ਬਿਧੀ ਚੰਦ ਵਾਲੇ ਹੋ ਗਏ, ਇਹ ਸਾਰੇ ਬੈਠਣ। ਇਹ ਕੋਈ ਆਮ ਸਿੱਖ ਨਹੀਂ ਹੈਗੇ। ਜਿਹੜਾ ਸਮਝਦਾ ਨਾ ਕਿ ਆਮ, ਮੈਂ, ਮੈਂ ਸਮਝਦਾ ਕਿ ਇਹਨਾਂ ਕੋਲ ਸਾਰੀਆਂ ਪਾਵਰਾਂ ਨੇ, ਇਹ ਸਾਰਾ ਕੁਝ ਕਰ ਸਕਦੇ ਨੇ। ਜੇ ਇਹਨਾਂ ਨੂੰ ਅਕਾਲੀ ਫੂਲਾ ਸਿੰਘ ਜੀ ਦਾ ਪਤਾ ਹੈ ਨਾ ਕਿ ਉਹ ਕਿੱਦਾਂ ਦੇ ਹਨ, ਤੇ ਇਹ ਅੱਜ ਵੀ ਉਵੇਂ ਦਾ ਰਾਜ ਕਾਇਮ ਕਰ ਸਕਦੇ ਨੇ। ਅੱਜ ਕੋਈ ਵੱਡੀ ਗੱਲ ਨਹੀਂ ਇਹਨਾਂ ਲਈ ਰਾਜ ਕਾਇਮ ਕਰਨੇ। ਪਰ ਗੱਲ ਕੀ ਹੈ ਕਿ ਮੈਂ ਬੇਨਤੀ ਕਰਾਂਗਾ ਇੱਕ ਸਿੱਖ ਹੋਣ ਦੇ ਨਾਤੇ, ਮੈਂ ਕੋਈ ਇੱਥੇ, ਮੈਂ ਬਾਬਾ ਕਰਮ ਸਿੰਘ ਡੰਡਿਆਂ ਵਾਲਿਆਂ ਦਾ ਸੇਵਾਦਾਰ ਹਾਂ, ਮੈਂ ਜਥੇਦਾਰੀ ਨਹੀਂ ਹੈਗੀ ਮੇਰੇ ਕੋਲ, ਮੈਂ ਹਮੇਸ਼ਾ ਹੀ ਝਾੜੂ ਬਰਦਾਰ ਰਹਾਂਗਾ ਇਸ ਦਰ ਦਾ, ਮੈਂ ਕਦੀ ਵੀ ਜਥੇਦਾਰੀ ਬਣ ਕੇ ਸੋਚ ਨਹੀਂ ਲਾਂਗਾ। ਇਸ ਦਰ ਤੇ ਜਿਹੜੀ ਸੇਵਾ ਮਿਲੀ ਹੈ ਨਾ, ਮੈਂ ਉਹਨੂੰ ਉੱਚੀ ਸਮਝਦਾ ਵਾਂ। ਤੇ ਮੈਂ ਇਹ ਜਿਹੜੇ ਜਥੇਦਾਰ ਹੈਗੇ ਨਾ, ਪਹਿਲਾਂ ਹੀ ਚੱਲ ਰਹੇ ਨੇ, ਆਪਾਂ ਇਹਨਾਂ ਨੂੰ ਕੋਈ ਨੈਗੇਟਿਵਿਟੀ ਨਾਲ ਨਹੀਂ ਕਹਿਣਾ ਚਾਹੁੰਦੇ, ਆਪਾਂ ਇਹਨਾਂ ਨੂੰ ਇਸ ਗੱਲ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਭਾਈ ਤੁਸੀਂ ਜਥੇਦਾਰ ਬਹੁਤ ਵਧੀਆ ਆਪਣੇ ਆਪਣੀ ਜਗ੍ਹਾ ਤੇ ਹੋ, ਤੇ ਇੱਦਾਂ ਹੀ ਇਕੱਤਰਤਾ ਕਰੋ, ਅਕਾਲੀ ਫੂਲਾ ਸਿੰਘ ਦਾ ਰਾਜ ਦੁਬਾਰਾ ਆਏ। ਤੇ ਜਿਹੜੇ ਅੱਜ ਤੁਹਾਨੂੰ ਸਿਖਾ ਰਹੇ ਨੇ ਉਹਨਾਂ ਨੂੰ ਦੱਸਿਆ ਜਾਏ ਵੀ ਸਾਨੂੰ ਸਿਖਾਉਣ ਦੀ ਲੋੜ ਨਹੀਂ, ਸਾਨੂੰ ਸਿਖਾਉਣ ਲਈ ਕਲਗੀਧਰ ਪਾਤਸ਼ਾਹ ਖੁਦ ਸਿਖਾ ਗਏ ਸਾਰਾ ਕੁਝ, ਸਾਨੂੰ ਇਹ ਚੀਜ਼ਾਂ ਸਿਖਾਉਣ ਦੀ ਲੋੜ ਨਹੀਂ, ਅਸੀਂ ਖੁਦ ਚੱਲਾਂਗੇ। ਰਾਜਨੀਤੀ ਸਾਡੇ ਪੈਰਾਂ 'ਚ ਰਹੇ ਤੇ ਪੰਥ ਜਿਹੜਾ ਵਾ ਸਾਡੇ ਕੋਲ ਆ। ਜਿਸ ਤਰ੍ਹਾਂ ਨਵਾਬ ਕਪੂਰ ਸਿੰਘ ਨੇ ਨਵਾਬੀ ਆਈ ਤੇ ਨਵਾਬੀ ਜੋੜਿਆਂ 'ਚ ਰੱਖੀ ਤੇ ਆਪ ਪੰਥ ਦੀ ਸੇਵਾ ਲਈ ਨਿਮਾਣੇ ਹੋਈਏ, ਅਸੀਂ ਖੁਦ ਇਹਨਾਂ ਵੱਡੇ ਚੱਕਰਾਂ 'ਚ ਨਾ ਪਈਏ ਤੇ ਅਸੀਂ ਨਿਮਾਣੇ ਹੋ ਕੇ ਸੰਗਤ ਦੇ ਚਰਨਾਂ ਨੂੰ ਸਪਰਸ਼ ਕਰੀਏ ਨੀਵੇਂ ਹੋ ਕੇ। ਤੇ ਸੰਗਤ ਜਿਹੜੀ ਅੱਜ ਤਿਆਰ ਹੈ, ਵੱਡੀਆਂ ਕਮਾਈਆਂ ਨੇ ਸੰਗਤ ਦੀਆਂ, ਅੱਜ ਤਿਆਰ ਹੈ ਕਿ ਅੱਜ ਮੈਂ ਸਮਝਦਾ ਕਿ ਮੈਂ ਵੀ ਇੱਕ ਬੁੱਢੇ ਦਲ ਦਾ ਵਜ਼ੀਰ ਹਾਂ। ਮੇਰੇ ਦਾਦਾ ਜੀ ਤੋਂ ਲੈ ਕੇ ਪਿਤਾ ਪੁਰਖੀ ਸਾਡੀ ਜਿਹੜੀ ਬੁੱਢੇ ਦਲ ਦੀ ਪੱਗ ਚੱਲੀ ਹੁੰਦੀ ਹੈ, ਤੇ ਮੈਂ ਇਸ ਪੱਗ ਦਾ ਹਮੇਸ਼ਾ ਹੀ ਨੀਵਾਂ ਹੋ ਕੇ ਸੇਵਾਦਾਰ ਬਣ ਕੇ ਰਹਾਂਗਾ, ਮੈਂ ਕਦੀ ਵੀ ਉੱਚਾ ਨਹੀਂ ਹੋਵਾਂਗਾ ਇਸ ਪੱਗ ਲਈ। ਮੈਂ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਵੀ ਆਪਾਂ ਇੱਕ ਹੋ ਕੇ ਦੱਸਣਾ ਵਾ, ਅਸੀਂ ਗੁਲਾਮ ਨਹੀਂ ਹੋਣਾ। ਜੇ ਗੁਲਾਮੀ ਆਈ ਹੈ ਤੇ ਅੱਜ ਤਾਂ ਆਈ ਹੈ ਕਿ ਅਸੀਂ ਉੱਚੇ ਹੋ ਚੁੱਕੇ ਹਾਂ ਤੇ ਸਾਨੂੰ ਨੀਵੇਂ ਸਿੱਖ ਦਿਖ ਨਹੀਂ ਰਹੇ।
ਤੇ ਜੇ ਨੀਵੇਂ ਸਿੱਖਾਂ ਨੂੰ ਅਸੀਂ ਗੋਦ ਦੇ ਵਿੱਚ ਪਾਵਾਂਗੇ ਨਾ, ਅੱਜ ਉਹਨਾਂ ਨੂੰ ਆਪਣੇ ਨਾਲ ਗਲ ਨਾਲ ਲਾਵਾਂਗੇ, ਤੇ ਮੈਨੂੰ ਲੱਗਦਾ ਕਿ ਅੱਜ ਫਿਰ ਅਕਾਲੀ ਫੂਲਾ ਸਿੰਘ ਦਾ ਰਾਜ ਦੁਬਾਰਾ ਫਿਰ ਖੜਾ ਵਾ ਤੁਹਾਡੇ ਕੋਲ। ਪਰ ਤੁਸੀਂ ਕਿਸ ਤਰ੍ਹਾਂ ਕਰਨਾ, ਉਹਦੇ ਲਈ ਸੂਝਵਾਨਤਾ ਚਾਹੀਦੀ, ਉਹਦੇ ਲਈ ਤਿਆਰ ਬਰ ਤਿਆਰ ਫੌਜਾਂ ਆਪਾਂ ਨੂੰ ਚਾਹੀਦੀਆਂ ਨੇ, ਪੜ੍ਹੀਆਂ ਲਿਖੀਆਂ ਫੌਜਾਂ ਚਾਹੀਦੀਆਂ ਨੇ, ਜਿਹੜੀਆਂ ਕਿ ਅੱਜ ਹੈਗੀਆਂ ਨੇ, ਪਰ ਅਸੀਂ ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਭਟਕ ਚੁੱਕੇ ਹਾਂ। ਅੱਜ ਕਹਿੰਦੇ ਨੇ ਨਾ, ਸਮਾਂ ਐਵੇਂ ਦਾ ਆ ਚੁੱਕਾ ਵਾ ਕਿ ਗਲਤ ਅਨਸਰ ਜ਼ਿਆਦਾ ਫਾਇਦਾ ਲੈ ਰਹੇ ਨੇ, ਜਿਹੜੇ ਸਹੀ ਨੇ ਉਹ ਪਿੱਛੇ ਹੋ ਕੇ ਘਰਾਂ 'ਚ ਬੈਠੇ ਹੋਏ ਨੇ। ਕੀ ਲੋੜ ਹੈ? ਕਿਉਂਕਿ ਜਿਹੜਾ ਖਿਲਵਾੜ ਹੁੰਦਾ ਨਾ, ਉਹ ਮਾੜਾ ਹੁੰਦਾ। ਤੇ ਅਸੀਂ ਸਮਝਦੇ ਹਾਂ ਕਿ ਐਸਜੀਪੀਸੀ ਵੀ ਬੁੱਢੇ ਦਲ ਦੇ ਅੰਡਰ ਹੈ। ਦੇਖੋ, ਇਤਿਹਾਸ ਪੜ੍ਹੋ, ਇਤਿਹਾਸ ਪੜ੍ਹੋ।
ਇਹ ਕਿਵੇਂ ਜੀ?
ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਜਿਹੜੀ ਐਸਜੀਪੀਸੀ ਹੈ, ਇਹ ਉੱਨੀ ਸੌ ਵੀਹ ਦੇ ਵਿੱਚ ਹੋਂਦ 'ਚ ਆਈ ਹੈ ਤੇ ਬੁੱਢੇ ਦਲ ਨੇ ਆਪਣਾ ਹੱਕ ਲਿਖ ਕੇ ਦਿੱਤਾ ਇਹਨਾਂ ਨੂੰ। ਇਤਿਹਾਸ ਪੜ੍ਹੀਏ ਨਾ ਤੇ ਬਾਬਾ ਤੇਜਾ ਸਿੰਘ ਹੋਏ ਨੇ, ਅਕਾਲੀ ਬਾਬਾ ਤੇਜਾ ਸਿੰਘ, ਉਹਨਾਂ ਤੋਂ ਇਹਨਾਂ ਨੇ ਰਾਜ ਲਿਆ ਵਾ। ਤੇ ਮੈਂ ਇਹ ਵੀ ਮੰਨਦਾ ਵਾਂ ਕਿ ਜੇ ਅੱਜ ਇਹ ਜਿਹੜੇ ਮੈਂ ਜਥੇਦਾਰਾਂ ਦਾ ਨਾਂ ਲਿਆ ਨਾ, ਅੱਜ ਐਲਾਨ ਕਰ ਦੇਣ ਕਿ ਅੱਜ ਦਸਮ ਦਾ ਪ੍ਰਕਾਸ਼ ਅਕਾਲ ਤਖਤ ਸਾਹਿਬ ਤੇ ਹੋਣਾ ਵਾ, ਤੇ ਸਾਡੇ ਵਰਗੇ ਸਿੱਖ ਹਮੇਸ਼ਾ ਨਾਲ ਨੇ ਇਹਨਾਂ ਦੇ। ਇਹ ਅੱਜ ਐਲਾਨ ਕਰਨ, ਦਸਮ ਦਾ ਪ੍ਰਕਾਸ਼ ਕਰਨ, ਤੇ ਜਿਹੜੀ ਨਿਹੰਗ ਸਿੰਘਾਂ ਦੇ ਤਖਤ ਨੇ ਉਹ ਨਿਹੰਗ ਸਿੰਘਾਂ ਕੋਲ ਹੋਣੇ ਚਾਹੀਦੇ ਨੇ। ਬਾਕੀ ਸੇਵਾ ਜਿਹੜੀ ਉਹਨਾਂ ਦੀ ਨਿਰੰਤਰ ਚੱਲੇ, ਲੰਗਰਾਂ ਦੀ ਜੋ ਚਲਾਉਂਦੇ ਨੇ ਚਲਾਣ। ਸਾਡਾ ਤਖਤਾਂ ਦਾ ਜਿਹੜਾ ਮਾਮਲਾ ਵਾ ਉਹ ਸਾਡੇ ਬੁੱਢੇ ਦਲ ਦੇ ਰੇਂਜ 'ਚ ਹੋਏ, ਨਾਲ ਸਾਡੇ ਤਰਨਾ ਦਲ, ਨਾਲ ਬਿਧੀ ਚੰਦ, ਇਹ ਸਾਰੇ ਉਹਨਾਂ ਦੇ ਭਰਾ ਬਣ ਕੇ ਸਾਥ ਦੇਣ। ਇੱਥੇ ਕੋਈ ਇਹ ਨਾ ਕਹੇ ਵੀ ਮੇਰਾ ਦਲ ਵੱਡਾ ਤੇ ਮੇਰਾ ਦਲ ਵੱਡਾ, ਇਹ ਲੜਾਈਆਂ ਨੇ। ਇਹ ਕਲਗੀਧਰ ਪਾਤਸ਼ਾਹ ਦੇ ਦਲ ਆ, ਉਹਨਾਂ ਦੀ ਤਿਆਰੀ 'ਚ ਅਸੀਂ ਲੱਗੇ ਹੋਏ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸੋਚ ਦੇ ਉੱਤੇ ਸਾਰੇ ਗੁਰਸਿੱਖ ਨਿਮਾਣੇ ਹੋਣ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ ਕਿ ਸਾਡੀਆਂ ਲੜਾਈਆਂ ਖਤਮ ਹੋ ਜਾਣਗੀਆਂ ਜਿੱਦਣ ਵੱਡੇ ਜਥੇਦਾਰ ਸਾਨੂੰ ਸਮਝ ਜਾਣਗੇ ਵੀ ਅਸੀਂ ਕੀ ਚਾਹੁੰਦੇ ਹਾਂ।
ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਿਚਾਰ ਬਹੁਤ ਵਧੀਆ ਲੱਗੇ ਹੋਣਗੇ। ਸੋ ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਤੁਸੀਂ ਇੰਨਾ ਸਾਨੂੰ ਸਮਾਂ ਦਿੱਤਾ। ਸੋ ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਲੈ ਕੇ ਆਪ ਜੀ ਦੇ ਕੋਲ ਹਾਜ਼ਰ ਹੋਵਾਂਗਾ। ਉਦੋਂ ਤੱਕ ਤੁਸੀਂ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।